ਬੜਾ ਕਤੀੜਾ ਜਾਣੇ ਲਹੂ ਪੀਤਾ ਸਾਲੇ, ਸਾਰਾ ਕੁਛ ਇੱਥੇ ਹੀ ਗੰਦ ਪਾ ਜਾਂਦੇ ਆ। ਚੱਲ ਖਾਈਏ ਰੋਟੀ ਮਣਾ, ਫਿਰ ਜਾ ਕੇ ਆਵਾਂਗੇ ਜੇ ਬਣ ਗਈ ਹੋਈ ਤਾਂ। ਕਿਉਂ ਪੁੱਤ ਐ ਬੈਠੇ ਹੋ?
ਕੁਛ ਨਹੀਂ ਡੈਡੀ, ਸਫਾਈ ਜਿਹੀ ਕਰਕੇ ਬੈਠੀ ਸੀ।
ਅੱਛਾ ਅੱਛਾ, ਲਿਆ ਫਿਰ ਰੋਟੀ ਖਾ ਲਈਏ।
ਹਾਂ। ਕੀ ਰੋਟੀ ਤਾਂ ਹਲੇ ਬਣਾਈ ਨਹੀਂ, ਸਬਜ਼ੀ ਰੱਖੀ ਜਾਂਦੀ ਹੈ ਪ੍ਰੀਤ।
ਓਹੋ, ਚੱਲ ਪੁੱਤ, ਪ੍ਰੀਤ ਸਬਜ਼ੀ ਬਣਾਉਂਦੀ ਆ, ਫਿਰ ਤੂੰ ਜਾ ਕੇ ਰੋਟੀ ਲਾ ਲਾ।
ਡੈਡੀ ਕਿੱਥੇ ਰੋਟੀ ਲਾ ਲਾ, ਉਹ Lovepreet ਆਊਗੀ, ਉਹਦੀ ਗਰਮ ਗਰਮ ਲਾਵਾਂਗੇ ਮਹਾ।
ਲੈ ਆ ਕੇ Lovepreet ਆਊਗੀ।
ਹੋਰ।
ਉਹ ਪੁੱਤ, ਉੱਤੋਂ ਤਾਂ ਗਰਮੀ ਪਈ ਜਾਂਦੀ ਆ, ਕੀ ਆਪਾਂ ਭੁੱਖੇ ਮਰਾਂਗੇ ਉਹਨਾਂ ਚਿਰ ਫਿਰ?
ਭੁੱਖੇ ਕੀ ਡੈਡੀ, ਆ ਹੁਣ ਆ ਜਾਣਗੇ 10-15 ਮਿੰਟਾਂ 'ਚ।
ਲੈ ਹੁਣ ਦਾ ਮਤਲਬ ਕੀ ਹੋਇਆ? ਤੁਸੀਂ ਰੋਟੀ ਲਾ ਲਓ, ਉਹਨਾਂ ਨੂੰ ਦੁਬਾਰੇ ਲਾ ਦਿਓ, ਇਹ 'ਚ ਕੀ ਗੱਲ ਹੈ?
ਹਾਏ ਡੈਡੀ, ਸਫਾਈ ਕਰਕੇ ਬੈਠੀਆਂ ਹੁਣ। ਪਹਿਲਾਂ ਮੈਂ ਵੀ ਤਾਂ ਕੱਲੀ ਕਰਦੀ ਹੁੰਦੀ ਸੀ, ਉਹ ਕਰ ਲੂਗੀ ਫੇਰ ਕਿੱਡੀ।
ਫਿਰ ਤੇਰੇ ਬਾਪੂ ਨੂੰ ਤਾਂ ਰੋਟੀ ਦੇਣੀ ਸੀ, ਇਹ ਤਾਂ ਭੁੱਖਾ ਹੈਗਾ।
ਆ ਹੁਣ ਲੱਗ ਜਾਂਗੇ ਮੰਮੀ,
ਸਾਰੀ ਭੁੱਖੇ ਆ, ਕਮਲੇ ਹੋ ਭਾਈ ਤੁਸੀਂ ਤਾਂ ਐਂ ਤਾਂ ਫਿਰ।
ਸਾਨੂੰ ਤਾਂ ਖਵਾ ਦਿਆ ਕਰੋ ਟਾਈਮ ਨਾਲ।
ਸੁਣ ਤਾਂ ਖਵਾ ਦਈਏ। ਆ ਮੈਂ ਸਫਾਈ ਕਰਕੇ ਬੈਠੀ ਆ ਹੁਣ, ਤੁਸੀਂ ਤਾਂ ਰੈਸਟ ਵੀ ਨਹੀਂ ਕਰਨ ਦਿੰਦੇ ਮੈਨੂੰ।
ਚੱਲ ਭਾਈ ਹੁਣ ਲਾ ਲੈਂਦੀ ਉਹਦੇ ਨਾਲ, ਉਹ ਇਕੱਲੀ ਵੀ ਕੀ ਕਰੂਗੀ, ਬਾਕੀ ਰੈਸਟ ਕਰਨ ਦੀ ਉਦੋਂ ਬਾਅਦ ਤੁਸੀਂ।
ਅੱਛਾ, ਕੱਲੀ ਕੀ ਕਰੂਗੀ ਹੈ ਡੈਡੀ? ਜਦੋਂ ਮੈਂ ਕੱਲੀ ਕਰਦੀ ਹੁੰਦੀ ਸੀ, ਉਹ ਮੇਰੇ ਨਾਲ ਤਾਂ ਕਿਸੇ ਨੇ ਸਹਾਰਾ ਨਹੀਂ ਲਵਾਇਆ।
ਇਸ਼ੂ ਦਾ ਬਾਪੂ, ਇਹ ਵੀ ਕੱਲੀ ਕੀ ਕਰੇ ਵਿਚਾਰੀ, ਸਾਰਾ ਕੰਮ ਕਰਕੇ ਹਟੀ ਆ। ਹੁਣ ਪ੍ਰੀਤ ਦਾ ਹੱਕ ਬਣਦਾ ਆਪਾਂ ਨੂੰ ਰੋਟੀ ਬਣਾ ਕੇ ਦੇਣ ਦਾ।
ਓਏ ਉਹ ਤਾਂ ਠੀਕ ਆ, ਹੁਣ ਕਿ ਸਹਾਰਾ ਸਹਾਰਾ ਤਾਂ ਭਾਈ ਤੁਹਾਡਾ ਗਵਾਂਢੀ ਤਾਂ ਕੋਈ ਆ ਕੇ ਬਣਦਾ ਨਹੀਂ। ਤੁਸੀਂ ਰਲ ਮਿਲ ਕੇ ਕਰੋ ਕੰਮ, ਨਾ ਇਹਦਾ ਕੰਮ ਸੌਖਾ ਹੋ ਜੇ ਨਾ ਇਹ ਨਿਬੜੇ ਛੇਤੀ, ਉਦੋਂ ਬਾਅਦ ਆਰਾਮ ਕਰਨ ਦੀ ਹੋ ਤੁਸੀਂ।
ਡੈਡੀ ਗੱਲ ਸੁਣੋ, ਸਾਰੀ ਤਾਂ ਸਫਾਈ ਕਰੀ ਐ ਮੈਂ, ਉਹਨੇ ਸਬਜ਼ੀ ਬਣਾਤੀ, ਮੈਂ ਕਹਿ ਤਾ ਮੈਂ ਰੋਟੀ ਬਣਵਾ ਦੂੰਗੀ ਨਾਲ ਲੱਗ ਕੇ। ਆ Lovepreet ਹੋਰਾਂ ਨੂੰ ਆ ਜਾਂਦੇ, ਹੁਣ ਆ ਜਾਣਗੇ 10 ਮਿੰਟਾਂ 'ਚ। ਦੱਸ,
ਫਿਰ ਆਪਣੀਆਂ ਤਾਂ ਚਾਰ ਰੋਟੀਆਂ ਲਾ ਦਿੰਦੀ ਉਹ।
ਅਸੀਂ ਵੀ ਤਾਂ ਭੁੱਖੇ ਮਰਨ ਲੱਗ ਰਹੇ ਆ, ਸਾਨੂੰ ਕੀ ਜ਼ਿਆਦਾ ਭੁੱਖ ਲੱਗ ਰਹੀ ਹੈ ਹੁਣ?
ਚੱਲ ਤੂੰ ਬਣਾ ਲੈਂਦੀ ਫਿਰ, ਤਾਂ ਵੀ ਕੀ ਸੀ, ਸਫਾਈਆਂ ਕਰੀ ਜਾਂਦੇ ਸੀ ਤਾਂ ਕੀ ਹੋ ਗਿਆ ਸੀ ਰੋਟੀ।
ਮੈਥੋਂ ਕਿਹੜਾ ਖੜਾ ਜਾਂਦਾ ਢੂਈ ਤੋਂ।
ਫਿਰ ਐ ਤਾਂ ਡੈਡੀ ਕਵੇਲਾ ਹੋਊਗਾ ਹੁਣ, ਸਾਰੀ ਸਫਾਈ ਕਰੀਏਗੀ, ਵਿੱਚ ਉਹ ਜਵਾਕ ਲੱਗ ਜਾਂਦਾ ਆ, ਉਹਨੂੰ ਵੀ ਬਣਾ ਕੇ ਦੇਣਾ ਪੈਂਦਾ ਕੁਛ।
ਉਹ ਤਾਂ ਹੁਣ ਇੱਕ ਕੰਮ
ਉਹ ਤਾਂ ਭਾਈ ਹੁਣ
ਹਾਂ,
ਕਰਕੇ ਬਹਿ ਜਾਂਦੀ ਹੈਗੀ, ਇਹ ਸਾਰਾ ਕੰਮ ਕਰਦੀ ਹੈਗੀ।
ਜਵਾਕ ਨੂੰ ਵੀ ਸਾਂਭਣਾ ਪੈਂਦਾ ਵਿੱਚ ਵਿੱਚ ਕੰਮ ਕਰਦੀਆਂ।
ਉਹ ਭਾਈ ਹੁਣ ਤੈਨੂੰ ਪਤਾ ਹੀ ਆ ਪੁੱਤ, ਉਹ ਸਹੁਰੀ ਹੈ ਜਿੱਲੀ ਆ, ਫਿਰ ਉਹਦਾ ਕੀ ਕਰੀਏ ਹੁਣ? ਹੁਣ ਸਾਰੇ ਦਿਨ ਸਰੀਕੇਬਾਜੀ ਤਾਂ ਨਹੀਂ ਹੁੰਦੀ।
ਫਿਰ ਹੁਣ ਸਬਜ਼ੀ ਤਾਂ ਬਣਾ ਲੂਗੀ, ਰੋਟੀ ਮੈਂ ਬਣਵਾ ਦੂੰਗੀ ਨਾਲ ਲੱਗ ਕੇ।
ਚੱਲ ਕੋਈ ਨਹੀਂ, ਮਰਜ਼ੀ ਆ ਭਾਈ, ਖਾ ਲਾਂਗੇ, ਘੰਟਾ ਠਹਿਰ ਕੇ ਖਾ ਲਾਂਗੇ ਜਦੋਂ।
ਆਹੋ,
ਚੱਲ ਕੋਈ ਨਹੀਂ, ਮੈਂ ਦੇਖਦੀ ਆਂਗੀ।
ਤੁਸੀਂ ਲਾ ਦਿਓ ਚਾਰ, ਫਿਰ ਮੈਂ ਬਣਵਾ ਦੂੰਗੀ।
ਲਾ ਦਿੰਦੀ ਆ, ਕੋਈ ਨਹੀਂ, ਲਾ ਦਿੰਦੀ।
ਆਹੋ,
ਗੱਲ ਤਾਂ ਐ ਵੀ ਉੱਤੋਂ ਗਰਮੀ ਪਈ ਜਾਂਦੀ ਆ, ਬਿਮਾਰ ਹੋ ਜਾਓਗੇ, ਮੁੜ ਕੇ ਉੱਥੇ ਡਾਕਟਰਾਂ ਦੇ ਘਰ ਭਰੀ ਚੱਲਿਓ।
ਕੋਈ ਨਾ ਡੈਡੀ, 10-15 ਮਿੰਟਾਂ ਨਾਲ ਕੀ ਫਰਕ ਪੈਂਦਾ ਤੁਹਾਨੂੰ, ਖਾ ਲਈਓ ਰੋਟੀ।
10-15 ਮਿੰਟਾਂ ਦਾ ਹੁਣ ਕੀ ਪਤਾ ਪੁੱਤ ਬੰਦੇ ਦਾ ਕਿੰਨੇ ਵਜੇ ਆਉਣ, ਆਪਾਂ ਉਹਨਾਂ ਨੂੰ ਝਾਕੀ ਚੱਲਾਂਗੇ, ਕੁੱਤੇ ਝਾਕ ਹੋ ਗਈ ਫਿਰ ਤਾਂ ਉਹ ਆਉਣਗੇ ਤਾਂ ਰੋਟੀ ਮਿਲੂਗੀ।
ਆ ਜਾਣਗੇ, ਮੰਮੀ ਕਹਿੰਦੀ ਸੰਦਈ ਆਉਣਗੇ, ਸੰਦਈ ਆਉਣਗੇ ਹੁਣ, ਬਾਹਲਾ ਟਾਈਮ ਨਹੀਂ ਲਾਉਂਦੇ, ਧੁੱਪ ਚ ਫਿਰ ਤਾਂ ਧੁੱਪ ਚੜ ਜੂਗੀ, ਆ ਹੁਣ ਆ ਜਾਣਗੇ।
ਮੰਮੀ ਤਾਂ ਕਹਿੰਦੇ ਸੀ ਚੱਲ ਕੋਈ ਨਾ ਆ ਜਾਂਦੇ। ਚੱਲ ਠੀਕ ਆ ਪੁੱਤ, ਕੋਈ ਨਾ ਫਿਰ।
ਹਾਂ।
ਯੂਵੀ, ਇਹ ਕੀ ਖੇੜੇ? ਰੋਟੀ ਕਿਉਂ ਖੋਈ ਮੇਰੇ ਤੋਂ? ਆ ਫੜਾ ਇੱਧਰ ਰੋਟੀ ਫੜਾ, ਮੈਂ ਰੋਟੀ ਖਾਣੀ ਹੈ, ਬਹੁਤ ਭੁੱਖ ਲੱਗੀ ਮੈਨੂੰ। ਜੂਬੀ, ਮੈਂ ਚਪੇੜ ਮਾਰ ਦੇਣੀ ਤੇਰੇ ਸੱਚੀ, ਪਹਿਲਾਂ ਤਾਂ ਮਾਰੀ ਨਹੀਂ ਸੀ। ਦੇ ਰੋਟੀ ਮੈਨੂੰ।
ਨਹੀਂ।
ਨਹੀਂ ਤੂੰ ਆਖੇ ਲੱਗਦਾ ਫਿਰ।
ਯੂਵੀ, ਇਹ ਖੇਡੇ ਕੋਈ? ਰੋਟੀ ਵੀ ਨਹੀਂ ਖਾਣ ਦਿੰਦਾ ਤੂੰ ਟਾਈਮ ਤੇ ਮੈਨੂੰ। ਫੜਾ ਰੋਟੀ, ਫੜਾ ਦੇ। ਨਹੀਂ ਚੌੜ ਕਰੀਦੀ ਹੁੰਦੀ ਰੋਟੀ ਦੇ ਨਾਲ। ਤੂੰ ਆਪ ਤਾਂ ਰੋਟੀ ਖਾ ਲਈ ਨਾ, ਹੁਣ ਮੈਨੂੰ ਨਹੀਂ ਖਾਣ ਦੇਣੀ ਤੂੰ। ਫੜਾ ਰੋਟੀ ਮੈਨੂੰ, ਫੜਾ ਦੇ। ਮੰਨੀ ਦੀ ਹੁੰਦੀ ਹੈ ਗੱਲ।
ਉਹ ਟਿਕਦਾ ਨਹੀਂ।
ਯੂਵੀ, ਫੜਾ ਮੈਨੂੰ। ਆਹ ਦੇਖ ਲਓ ਜੀ, ਹੁਣ ਰੋਟੀ ਚੱਕ ਕੇ ਭੱਜ ਗਏ, ਇਹ ਚ ਵੀ ਮੇਰਾ ਕਸੂਰ ਆ।
ਲੈ ਪੁੱਤ ਉਰੇ ਆ, ਰੋਟੀ ਦੇ। ਤੂੰ ਵੀ ਰੋਟੀ ਫੜਾ ਦੇ।
ਫੜਾ ਰੋਟੀ ਫੜਾ।
ਹੈ?
ਆਹ ਕੀ ਹੋਈ ਜਾਂਦਾ ਵੀਰੇ? ਤੁਸੀਂ ਥੱਪੜ ਤੇ ਥੱਪੜ, ਥੱਪੜ ਤੇ ਥੱਪੜ, ਕਦੇ ਇਹ ਮਾਰਦੇ ਹੋ, ਕਦੇ ਤੁਸੀਂ ਮਾਰਦੇ ਹੋ। ਨਾ ਤੁਸੀਂ ਮਾਰਨਾ ਜਵਾਕ।
ਉਹ ਮੈਂ ਇੰਨਾ ਵੀ ਨਹੀਂ ਮਾਰਿਆ ਥੱਪੜ ਵੀ ਇਹ ਰੋਣ ਲੱਗ ਜੇ, ਮਾੜਾ ਜਿਹਾ ਲਾਇਆ ਇਹਦੇ।
ਤੁਸੀਂ ਤਾਂ ਕਹਿੰਦੇ ਸਬਾਲਾ ਪਿਆਰ ਕਰਦੇ ਹੋ, ਕੀ ਪਿਆਰ ਕਰਦੇ ਹੋ? ਕਦੇ ਉਹਨੂੰ ਕਮਰੇ 'ਚ ਬਾਹਰ ਕੱਢ ਦਿੰਦੇ ਹੋ। ਅਸੀਂ ਘਰੋਂ ਹੀ ਵਗ ਜਾਂਦੇ ਜੇ ਬਾਹਲੇ ਔਖੇ ਲੱਗਦੇ ਤੁਸੀਂ।
ਦੀਦੀ, ਤੁਸੀਂ ਥੱਪੜ ਦਾ ਦੇਖ ਲਿਆ, ਐ ਨਹੀਂ ਨਾ ਦੇਖਿਆ ਮੇਰੀ ਰੋਟੀ ਚੱਕੀ ਫਿਰਦਾ ਸੀ।
ਭਾਬੀ ਇੰਨਾ ਟਾਈਮ ਲੈ।
ਫੇਰ ਕੀ ਹੋ ਗਿਆ, ਜਵਾਕ ਹੈ ਬਈ।
ਉਹ ਭਾਬੀ ਇੰਨਾ ਵੀ ਨਹੀਂ ਚਮੜਾ ਇੰਨਾ ਹੁੰਦਾ।
ਕੀ ਜਮਣਾ ਹੈ?
ਹੋਰ ਚਮੜਾ ਓਟੇ ਆ ਇਹ, ਸਾਰਾ ਦਿਨ ਇਹ ਸਾਦੀਆਂ ਭਰਦੀ ਰਹਿਣੀ ਹੈ।
ਨਾ ਫਿਰ ਤੁਸੀਂ ਥੱਪੜ ਮਾਰ ਮਾਰੀ ਮਾਰਨਾ ਇਹਨੂੰ? ਪਿਆਰ ਨਾਲ ਵੀ ਤਾਂ ਸਮਝਾ ਸਕਦੇ ਹੋ।
ਐਡਾ ਤਾਂ ਮਾਰਿਆ ਵੀ ਨਹੀਂ ਦੀਦੀ, ਚੌੜ ਚ ਇਹਨੇ ਏਦਾਂ ਏਦਾਂ ਕੀਤਾ।
ਮਾਰਿਆ ਨਹੀਂ, ਥੱਪੜ ਮਾਰ ਮਾਰੀ ਮਾਰਨ ਵਾਲਾ ਕਰ ਛੱਡਿਆ ਜਵਾਕ।
ਉਹ ਭਾਬੀ ਮਾਰਨ ਵਾਲੇ ਨੂੰ ਜੇ ਇਹਨੂੰ ਮਾੜਾ ਮੋਟਾ ਘੂਰ ਦਿੰਨੇ ਆ ਤਾਂ ਪਿਆਰ ਵੀ ਕਰਦੇ ਆ, ਐਡੀ ਕੋਈ ਗੱਲ ਵੀ ਨਹੀਂ।
ਮੈਂ ਤਾਂ ਦੇਖਿਆ ਨਹੀਂ ਪਿਆਰ ਕਰਦਾ ਤੂੰ, ਨਾ ਇਹ ਦੇਖੀ। ਮੈਂ ਥੱਪੜ ਮਾਰ ਦੋ ਵਾਰ ਦੇ ਲਿਆ, ਕਦੇ ਇਹ ਮਾਰ ਦੇਗਾ ਤੂੰ ਮਾਰਦਾ।
ਹਾਂ ਤੈਨੂੰ ਉਹ ਮੂੰਹ ਚੋਂ ਕੱਢ ਕੇ ਚੀਜ਼ ਦਿੰਨੇ ਆ, ਤੈਨੂੰ ਤਾਂ ਕਾਹਨੂੰ ਲੱਗਦਾ ਸਾਡਾ ਪਿਆਰ।
ਮੂੰਹ ਚੋਂ ਕੱਢ ਕੇ ਦਿੰਨੇ ਆ। ਬਸ ਮੇਰੇ ਜਵਾਕ ਦੇ ਅੱਜ ਤੋਂ ਬਾਅਦ ਮਾਰਿਓ ਨਾ।
ਲੈ
ਕਰ ਲੋ ਭਲਾ ਕਿਸੇ ਦਾ। ਇਹ ਚ ਵੀ ਹੁਣ ਮੇਰੀ ਗਲਤੀ ਹੈਗੀ।
ਕਿੱਥੇ ਤਾਂ ਉਹਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਭਾਈ ਉਹ ਵੀ ਤੇਰੀ ਚਾਚੀ ਦੀ ਤੂੰ ਰੋਟੀ ਖਾਣਾ, ਤੇਰੇ ਛਿੱਤਰ ਲੱਗਣਗੇ। ਐਂ ਕਹਿਣਾ ਚਾਹੀਦਾ ਸੀ ਵੀ ਚੱਲ ਵਧੀਆ ਕਰਿਆ ਤੂੰ ਲਾਤਾ, ਨਹੀਂ ਚੌੜ ਕਰਦਾ।
ਅੱਜ ਰੋਟੀ ਖਾਂਦਾ, ਕੱਲ ਨੂੰ ਕੁਝ ਹੋਰ ਕਰੂਗਾ। ਜੇ ਹੁਣ ਨਾ ਸਮਝਾਏ ਜਵਾਕ ਨੂੰ ਵਿਗੜੂ ਨਹੀਂ। ਉੱਪਰੋਂ ਸ਼ਹਿ ਦੇਈ ਜਾਂਦੇ ਨੇ ਉਹਨੂੰ।
ਇਹੀ ਤਾਂ ਮਾੜੀਆਂ ਗੱਲਾਂ ਨੇ। ਚੱਲ ਤੂੰ ਰੋਟੀ ਖਾ ਲੈ। Lovepreet ਹੋਰਾਂ ਨੂੰ ਕਰਿਆ ਨਹੀਂ ਫੋਨ? ਕੀ ਕਹਿੰਦੇ ਨੇ?
ਮੈਂ ਨਹੀਂ ਖਾਣੀ ਜੀ, ਮੇਰਾ ਤਾਂ ਮੂਡ ਜਿਹਾ ਖਰਾਬ ਹੋ ਗਿਆ ਹੁਣ।
ਓ ਯਾਰ ਚੱਲ ਤੂੰ ਰੋਟੀ ਖਾ। ਉਹ ਖਾ ਲੈ,
ਵੀ ਘੰਟਾ ਹੋ ਗਿਆ ਪਹਿਲਾਂ ਮੈਨੂੰ ਰੋਟੀਆਂ ਪਕਾਉਂਦੀ ਨੂੰ, ਮਸਾਂ ਤਾਂ ਰੋਟੀ ਖਾਣ ਦਾ ਟਾਈਮ ਮਿਲਿਆ ਸੀ ਹੁਣ।
ਚੱਲ ਕੋਈ ਨਾ ਤੂੰ ਰੋਟੀ ਖਾ। ਉਹ ਤਾਂ
ਲਾਪੀ ਥੋੜਾ ਨੂੰ ਪੁੱਛੋ ਨਾਲੇ ਫੋਨ ਕਰਕੇ।
ਕੋਈ ਨਾ ਮੈਂ ਪੁੱਛ ਲੂੰਗਾ ਫੋਨ ਕਰਕੇ, ਤੂੰ ਰੋਟੀ ਖਾ ਲੈ। ਜੇ ਹੁਣ ਜਵਾਕ ਨੂੰ ਬੁਲਾਉਂਦੇ ਨਹੀਂ ਤਾਂ ਐਂ ਕਹੂਗੀ ਵੀ ਮੇਰੇ ਜਵਾਕ ਨੂੰ ਬੁਲਾਉਂਦੇ ਨਹੀਂ। ਨਾਲੇ ਜਵਾਕ ਦਾ ਕੀ ਕਸੂਰ ਹੈ, ਸਾਰਾ ਦਿਨ ਭਾਬੀ ਸ਼ਹਿ ਦਿੰਦੀ ਹੈ ਉਹਨੂੰ।
ਸਮਝ ਨਹੀਂ ਆਉਂਦੀ ਪਤਾ ਨਹੀਂ,
ਚੱਲ ਕੋਈ ਨਾ, ਤੂੰ ਲੱਸੀ ਲੁੱਸੀ ਪਾ ਲਿਆ? ਚੱਲ ਮੈਂ ਲਿਆ ਕੇ ਦਿੰਦਾ, ਕੋਈ ਨਾ। ਮੈਨੂੰ ਪੱਕਾ ਪਤਾ ਅੱਜ ਜਦੋਂ Lovepreet ਹੋਰੀ ਆ ਗਏ ਨਾ ਜਲੂਸ ਨਿਕਲੂ, ਤੂੰ ਦੇਖ ਲਈ ਦੇਖ ਲਈ।
ਹਰ ਇੱਕ ਵਾਰੀ ਨਿਕਲਦਾ।
ਚੱਲ ਕੋਈ ਨਾ ਤੂੰ ਰੋਟੀ ਖਾ, ਮੈਂ ਲੱਸੀ ਲਿਆ ਕੇ ਦਿੰਦਾ ਤੈਨੂੰ।
ਕਿੱਧਰ ਚੱਲਿਆ ਪੁੱਤ?
ਉਹ ਕੁਛ ਨਹੀਂ, ਮੈਂ ਤਾਂ ਲਵਪ੍ਰੀਤ ਨੂੰ ਅੱਡੇ ਤੋਂ ਲੈ ਕੇ ਆਉਣਾ, ਅੱਡੇ ਤੇ ਆ ਰਹੀ ਆ ਉਹ।
ਕਿਉਂ ਤਾਂ ਪ੍ਰਾਹੁਣਾ ਨਹੀਂ ਆਇਆ?
ਓਏ ਉਹਨੂੰ ਤਾਂ ਕੋਈ ਕੰਮ ਕੁੰਮ ਹੋ ਗਿਆ ਹੋਣਾ, ਮੈਨੂੰ ਫੋਨ ਆਇਆ ਸੀ, ਕਹਿੰਦਾ ਲਵਪ੍ਰੀਤ ਆਉਂਦੀ ਹੈ, ਕਹਿੰਦਾ ਤੂੰ ਉਹਨੂੰ ਲੈ ਜੀ। ਹੁਣ ਮੈਂ ਲਵਪ੍ਰੀਤ ਨੂੰ ਫੋਨ ਕਰਿਆ ਸੀ, ਉਹ ਕਹਿੰਦੀ ਬਸ, ਕਹਿੰਦੀ ਮੈਂ ਇੱਥੇ ਖੜਾਲਾ ਤੱਕ ਆ ਗਈ, ਕਹਿੰਦੀ ਤੂੰ ਆ ਜਾ।
ਲਿਆ ਪੁੱਤ ਭੱਜ ਕੇ, ਹੋਰ ਕਿੱਥੇ ਖੜੀ ਰਹੂ ਜਵਾਕੜੀ, ਛੇਤੀ ਜਾ। ਵੀ ਦੱਸ ਕੱਲੀ ਨੂੰ ਭੇਜਤੀ ਹੈ, ਪ੍ਰਾਹੁਣਾ ਨਾਲ ਆ ਜਾਂਦਾ, ਇੱਕ ਦਿਨ ਰਹਿ ਜਾਂਦਾ। ਆਉਣ ਜਾਣ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ, ਕੰਮ ਤਾਂ ਰੋਜ਼ ਹੀ ਨਹੀਂ ਮੁੱਕਦੇ, ਇਹਦਾ ਕੰਮ ਤਾਂ ਹੁੰਦੇ ਹੀ ਰਹਿੰਦੇ ਨੇਗੇ। ਕਮਲਾ ਹੀ ਆ ਜਮੀ, ਕੱਲੀ ਨੂੰ ਬੱਸ ਚੜਾਤਾ। ਅੱਜ ਕੱਲ ਟਾਈਮ ਪਤਾ ਕਿੰਨਾ ਮਾੜਾ ਹੈਗਾ। ਮੈਂ ਤਾਂ ਕਹਿੰਦੀ ਸੀ ਇਕੱਠੇ ਆ ਜਾਂਦੇ, ਉਹਦੇ ਵਰਗੀ ਰੀਸ ਨਹੀਂ। ਹੁਣ ਮੈਨੂੰ ਫਿਕਰ ਜਿਹਾ ਲੱਗ ਰਿਹਾ ਜਿੰਨਾ ਚਿਰ ਘਰੇ ਨਹੀਂ ਆਉਂਦੀ। ਚੱਲ ਲੈਣ ਤਾਂ ਗਿਆਗਾ।
ਲੈ ਬਈ
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਠੀਕ ਪਹੁੰਚ ਗਈ?
ਕਿਵੇਂ? ਹਾਂ ਠੀਕ ਠਾਕ ਵਧੀਆ।
ਕੀ ਗੱਲ ਪ੍ਰਾਹੁਣਾ ਨਹੀਂ ਆਇਆ?
ਪ੍ਰਾਹੁਣਾ ਵਿਚਾਰਾ ਕੀ ਕਰੇ, ਕੰਮੇ ਬਹੁਤ ਨੇ।
ਉਹਦੇ ਕੰਮ ਨਹੀਂ ਮੁੱਕਦੇ।
ਨਾਲੇ ਜੇ ਪ੍ਰਾਹੁਣਾ ਆ ਜਾਂਦਾ ਨਾ, ਮੈਨੂੰ ਹੱਥ ਨਹੀਂ ਮੋੜ ਕੇ ਲੈ ਜਾਣਾ ਸੀਗਾ। ਆ ਹੁਣ ਮੈਂ 2-4 ਦਿਨ ਲਾ ਜੂੰਗੀ।
ਅੱਛਾ ਚਲ ਇਹ ਵੀ ਠੀਕ ਆ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਠੀਕ ਹੈ ਵਧੀਆ।
ਬਹਿ ਜਾਓ, ਮੈਂ ਪਾਣੀ ਲੈ ਕੇ ਆਈ। ਭਾਜੀ ਨਾਲ ਕਿੱਥੇ ਨੇ?
ਕੋਈ ਨਾ, ਉਹ ਦੱਸ ਕੇ ਹਟੀ ਆ, ਉਹਨਾਂ ਨੂੰ ਜ਼ਰੂਰੀ ਕੰਮ ਹੋ ਗਿਆ, ਆਇਆ ਨਹੀਂ ਗਿਆ ਹੈਗਾ।
ਕਹਿੰਦੀ ਕੰਮ ਹੋ ਗਿਆ ਉਹਨੂੰ, ਚੱਲ ਕੋਈ ਨਹੀਂ,
ਅੱਛਾ,
ਹਾਂ ਸਤਿ ਸ਼੍ਰੀ ਅਕਾਲ ਭਾਬੀ।
ਪਾਣੀ ਪੂਣੀ ਲਿਆਓ।
ਕਿਵੇਂ ਲਵਪ੍ਰੀਤ?
ਠੀਕ ਹੈ ਵਧੀਆ, ਤੁਸੀਂ ਦੱਸੋ?
ਵਧੀਆ। ਬਾਈ ਨਹੀਂ ਆਇਆ?
ਨਾ ਮੈਂ ਹੀ ਆ ਗਈ ਬਸ, ਮੈਂ ਦੋਹਾਂ ਦੇ ਬਰਾਬਰ ਆ ਕੱਲੀਏ।
ਨਾਲੇ ਮੰਮੀ ਕਹਿੰਦੀ ਦੋਨੇ ਆਉਣਗੇ।
ਦੋਹਾਂ ਨੇ ਆਉਣਾ ਸੀ ਪਹਿਲਾਂ
ਕੰਮ ਜ਼ਿਆਦੇ ਆ ਪ੍ਰਾਹੁਣੇ ਨੂੰ।
ਕੰਮ ਪੈ ਗਿਆ।
ਤਾਂ ਕਰਕੇ ਫੋਨ ਆ ਗਿਆ, ਉਹਨਾਂ ਨੂੰ ਜਾਣਾ ਪੈ ਗਿਆ।
ਹੁਣ ਤੂੰ ਹਿਸਾਬ ਲਾ ਲਿਆ ਵੀ ਤੇਰਾ ਪਿਆਰ ਪੂਰ ਨਹੀਂ ਹੈਗਾ ਉਰੇ,
ਅੱਛਾ,
ਹੂੰ ਆਹੋ, ਕੁੜੀ ਨੂੰ ਭੁੱਲ ਗਏ, ਪ੍ਰਾਹੁਣਾ ਯਾਦ ਹੈ।
ਪਰੌਣੇ ਦਾ ਜ਼ਿਆਦੇ ਹੈ।
ਮੰਮੀ ਕਹੇ ਸੀ ਦੋਨੇ ਆਉਣਗੇ।
ਦੇਖ ਲੈ ਜਦੋਂ ਦੀ ਆਈ ਹੈ, ਤੈਨੂੰ ਕਿਸੇ ਨੇ ਪੁੱਛਿਆ ਹੀ ਭਾਈ ਲਵਪ੍ਰੀਤ ਕਿਵੇਂ ਹੈ?
ਮੇਰੇ ਵਾਸਤੇ ਤਾਂ ਕੱਲਾ ਗਲਾਸ ਹੀ ਆਇਆ ਪਾਣੀ ਦਾ, ਜੇ ਪ੍ਰਾਹੁਣਾ ਹੁੰਦਾ ਵਿੱਚ ਟਰੇ ਵੀ ਆਉਂਦੀ। ਲੈ ਦੱਸ, ਪਾਣੀ ਵੀ ਗਰਮੀ ਲਿਆ ਤਾ, ਠੰਡਾ ਤਾਂ ਲਿਆ ਦਿੰਦੀ ਆ।
ਕੁੜੇ ਠੰਡਾ ਨਹੀਂ ਲਿਆਂਦਾ ਪਾਣੀ?
ਠੰਡਾ ਹੀ ਲਿਆਂਦਾ ਮੰਮੀ।
ਚੌੜ ਕਰਦੀ ਆ।
ਅੱਛਾ
ਲੈ ਦੀਦੀ, ਤੁਸੀਂ ਤਾਂ ਹੁਣ ਸਾਰੇ ਲਾਗੇ ਮਜ਼ਾਕ ਕਰਨੇ ਹੈ।
ਹੋਰ
ਨਾ ਕੋਲਡ ਡਰਿੰਕ ਤਾਂ ਮੰਗਵਾਈ ਦਿੰਦੇ, ਕੱਲਾ ਪਾਣੀ ਮੱਥੇ ਮਾਰਿਆ।
ਬਈ ਪਰੌਣੇ ਨੂੰ ਨਹੀਂ ਲੈ ਕੇ ਆਈ ਨਾਲ।
ਮੰਗਵਾਇਆ ਪਿਆ।
ਹਾਂ ਪ੍ਰਾਹੁਣੇ ਦੀ ਲੈ।
ਓਹੋ, ਸਾਡੀ ਭੂਆ ਫੇਰ ਆ ਗਈ।
ਕੀ ਕਹਿੰਦਾ?
ਉਹ ਕੋਈ ਨਾ ਜਵਾਕ ਹੈ।
ਥਾਪੜਾ ਮਾਰੂਗੀ ਕਕਾ ਕੇ ਮੇਰੇ ਲਵੇ, ਇਹ ਜਿਹਾ ਕੁਛ ਨਹੀਂ ਚੱਲਦਾ ਹੈਗਾ। ਇਹਨੂੰ ਅਕਲ ਸਿਖਾ ਦੋ, ਸਤਿ ਸ਼੍ਰੀ ਅਕਾਲ ਬੁਲਾਉਣਾ ਸਿਖਾ ਦੋ ਇਹਨੂੰ, ਕਿਵੇਂ ਬੋਲਦਾ ਹੈ?
ਓਏ ਚੱਲ ਕੋਈ ਗੱਲ ਨਹੀਂ, ਲਵਪ੍ਰੀਤ ਜਵਾਕ ਹੈ, ਕਿੱਡੀ ਗੱਲ ਹੈ।
ਕੀ ਕਰੀਏ ਪੁੱਤ, ਨਿਆਣਾ ਹੈਗਾ ਪੁੱਤ, ਕੋਈ ਨਹੀਂ
ਜਵਾਕ ਐ ਕਿ ਇਹਨੂੰ ਸਿਰ ਚ ਗਲੀਆਂ ਕਰਵਾ ਲਓ।
ਸਮਝ ਜੂਗਾ ਪੁੱਤ, ਕੋਈ ਨਹੀਂ।
ਐਵੇਂ ਨਹੀਂ ਬੋਲਦੇ ਹੁੰਦੇ ਪੁੱਤ, ਭੂਆ ਲੱਗਦੀ ਤੇਰੀ।
ਪੁੱਤ ਇੱਧਰ ਆ ਜਾ, ਇਹਦੇ ਗੋਦ ਚ ਕੇ ਬੈਠਦਾ ਹੈ। ਇੱਧਰ ਬੈਠਾ, ਇੱਧਰ ਆ ਜਾ।
ਚੱਲ ਫਿਰ ਕੀ ਹੁੰਦਾ ਸੀਗਾ ਜੱਸੀ, ਜੇ ਉੱਥੇ ਬਹਿ ਗਿਆ ਸੀ ਪ੍ਰੀਤ ਕੋਲੇ।
ਕਿਉਂ ਭਾਬੀ, ਛੋਟੀ ਭਾਬੀ ਦੀ ਗੋਦੀ 'ਚ ਕੀ ਕਰੰਟ ਆ ਗਿਆ ਸੀ?
ਸੋਨੂੰ ਪਤਾ ਨਹੀਂ।
ਪਤਾ ਨਹੀਂ, ਇਹ ਤਾਂ ਰੋਜ਼ ਹੀ ਲੜਦੇ ਰਹਿੰਦੇ ਆ, ਇਹਦੇ ਥੱਪੜ ਮਾਰਤਾ, ਇਹਦੇ ਐਂ ਕਰਤਾ।
ਇਹ ਹੈਗਾ ਹੀ ਸ਼ਰਾਰਤੀ, ਇਹਦੇ ਕਕਾ ਕੇ ਥਾਪੜਾ ਮਾਰਿਆ ਕਰੋ ਇੱਕ। ਬੋਲਣ ਦੀ ਅਕਲ ਤੈਨੂੰ ਕਿਹਨੇ ਸਿਖਾਈ ਐ ਵੇ?
ਪਰ ਜਿਹੇ ਜੀ ਸਿਖਾਉਣਗੇ ਉਹੋ ਜਿਹੇ ਸਿੱਖੂਗਾ ਬੱਚਾ।
ਦੀਦੀ, ਚਾਹ ਬਣਾਵਾਂ ਜਾਂ ਫਿਰ ਠੰਡਾ ਹੀ ਲਿਆਵਾਂ?
ਚਾਹ ਹੀ ਬਣਾ ਲਓ ਥੋੜੀ ਜੀ, ਨਾਲੇ ਮੈਂ ਰੋਟੀ ਖਾਣੀ ਸੀ, ਭੁੱਖ ਲੱਗੀ ਆ ਮੈਨੂੰ।
ਫਿਰ ਰੋਟੀ ਹੀ ਬਣਾ ਦਿੰਦੀ ਹਾਂ ਮੈਂ ਪਹਿਲਾਂ ਤੁਹਾਨੂੰ।
ਰੋਟੀ ਬਣਾ ਦਿਓ, ਚਾਹ ਚੱਲ ਠਹਿਰ ਕੇ ਪੀ ਲਾਂਗੇ।
ਉਹ ਤਾਂ ਆਪਾਂ ਮਟਰ ਪਨੀਰ ਮੰਗਾਇਆ ਸੀ, ਉਹ ਮੂੰਗੀ ਇਹ ਬਣਾ ਲਿਓ।
ਨਾ ਸਬਜ਼ੀ ਤਾਂ ਬਣਾਈ
ਬਾਈ ਮੈਂ ਤਾਂ ਮਟਰ ਪਨੀਰ ਖਾਣਾ ਵੀ ਨਹੀਂ, ਮੈਥੋਂ ਤਾਂ ਹਾਜ਼ਮ ਹੀ ਨਹੀਂ ਹੁੰਦਾ, ਬਹੁਤ ਭਾਰਾ ਹੁੰਦਾ ਹੈ।
ਨਾ ਪੁੱਤ, ਸਬਜ਼ੀ ਸੁਬਜੀ ਸਾਰਾ ਕੁਝ ਬਣਾਇਆ ਪਿਆ।
ਚਲੋ, ਮੈਂ ਸਬਜ਼ੀ ਵੀ ਬਣਾਈ ਸੀ ਨਾਲ ਕੱਦੂ ਦੀ, ਉਹ ਖਾ ਲਿਓ।
ਕੱਦੂ ਦੀ ਲਿਆ ਦਿਓ ਮੈਂ ਤਾਂ ਸਿੰਪਲ ਸਾਦੀ।
ਹੋਰ ਹੁਣ ਜਿਹੜਾ ਪ੍ਰਾਹੁਣਾ ਆਇਆ ਨਾਲ।
ਚੱਲ ਮੈਂ ਵੀ ਬਣਾ ਦਿੰਨੀ ਆ।
ਹਾਂ, ਦੋਏ ਜਣੀਆਂ ਬਣਾਓ ਤੁਸੀਂ ਰੋਟੀ।
ਤੂੰ ਉਰੇ ਬਹਿ ਜਾ ਪੁੱਤ, ਚੌੜ ਨਾ ਕਰੀ, ਠੀਕ ਹੈ?
ਐ ਨਹੀਂ ਬੋਲਦੇ ਹੁੰਦੇ ਚੰਗਾ ਭੂਆ ਜੀ ਨੂੰ।
ਨਾ ਤੂੰ ਉਰੇ ਆ, ਉਰੇ ਆ। ਤੂੰ ਸਕੂਲ 'ਚ ਜਾਣਾ, ਤੇਰੇ ਟੀਚਰ ਤੈਨੂੰ ਕੀ ਸਿਖਾਉਂਦੇ ਨੇ? ਹੈ,
ਕਹਿੰਦੇ ਭੂਆ ਜੀ ਹੁਣ ਨਹੀਂ ਮੈਂ ਬੋਲਦਾ।
ਸੌਰੀ ਮੰਗ।
ਸਾਰੀ ਵਾਰੀ।
ਸੌਰੀ ਭੂਆ ਜੀ। ਮਾਂ, ਇਹਨੂੰ ਮਾੜੀ ਮੋਟੀ ਸਤਿ ਸ਼੍ਰੀ ਅਕਾਲ ਬਣਾਉਣੀ ਸਿਖਾ ਦੇ ਕਿਸੇ ਨੂੰ।
ਪੁੱਤ ਮੈਂ ਤਾਂ ਬਥੇਰਾ ਸਿਖਾਉਣੀ ਆ, ਉਹ ਜੱਸੀ ਹੈਗੀ ਤਾਂ ਕਹਿ ਦਿੰਦੀ ਆ ਮੇਰੇ ਮੁੰਡੇ ਨੂੰ ਤੁਸੀਂ ਐਂ ਕਹਿੰਦੇ ਹੋ, ਮੇਰੇ ਮੁੰਡੇ ਨੂੰ ਤੁਸੀਂ ਐਂ ਕਹਿੰਦੇ ਹੋ।
ਵੱਡਾ ਬਾਈ ਹੁੰਦਾ ਘਰੇ ਤੇ ਥਾਪੜਾ ਮਾਰਦਾ ਕਕਾ ਕੇ ਕੰਨ ਤੇ ਟੀ ਟੀ ਕਰ ਲਾ ਦਿੰਦਾ ਇਹਨੂੰ।
ਉਹ ਕਹਿੰਦੇ ਹੁੰਦੇ ਨਾ ਮੈਂ ਤਾਂ ਵਿੱਚ ਵਿਚਾਲੇ ਫਸੀ ਪਈ ਹੈਗੀ, ਜੇ ਤਾਂ ਇਹ ਕੁਛ ਕਹਿੰਦੇ ਆ ਤਾਂ ਗੁੱਸਾ ਕਰਦੀ ਹੈਗੀ। ਹੈਂ, ਕਦੇ ਪ੍ਰੀਤ ਨਾਲ ਕਦੇ ਇਹਦੇ ਨਾਲ ਐਂ ਗੁੱਸੇ ਹੋਈ ਰਹਿੰਦੀ ਆ ਜੱਸੀ।
ਬਈ ਇਹ ਤਾਂ ਜਵਾਕ ਹੈ।
ਸਾਰੀਆਂ ਛੁੱਟੀਆਂ ਇਹਨੂੰ ਮੇਰੇ ਲਈ ਭੇਜ ਦਿਓ, ਇਹਨੂੰ ਮੈਂ ਬੰਦਾ ਬਣਾ ਕੇ ਤੋਰ ਦੂੰ। ਛੁੱਟੀਆਂ ਤਾਂ ਹੋ ਰਹੀਆਂ ਨੇ ਇਹਨੂੰ।
ਹਾਂ ਪੁੱਤ ਲੈ
ਉਹ ਰਹਿਣ ਦੇ ਬਈ, ਤੈਂ ਕੀ ਲੈਣਾ ਹੈ, ਫਿਰ ਤੇਰੇ ਨਾਲ ਫਰਕ ਪਊਗਾ।
ਉਹ ਕੋਈ ਨਾ, ਫਰਕ ਨੂੰ ਦੱਸ ਕੀ ਹੈ, ਤੁਸੀਂ ਤਾਂ ਮਾੜੀ ਜੀ ਗੱਲ ਦਾ ਉਹੀ ਉਹ ਬਣਾ ਲੈਂਦੇ ਹੋ।
ਉਹੀ ਤਾਂ ਗੱਲ ਆ ਪੁੱਤ।
ਬਈ ਗੱਲ ਮਾੜੀ ਜੀ ਨਹੀਂ ਹੈਗੀ, ਹੁਣ ਇਹ ਕਿਹੜਾ ਸਾਨੂੰ ਪਿਆਰ ਹੈ, ਪਿਆਰ ਕਰਦੇ ਆ ਤਾਂ ਹੀ ਸਾਰਾ ਦਿਨ ਇਹਦੀਆਂ ਲਾਲਾਂ ਚੱਟਦੇ ਆ।
ਗੱਲ ਕੀ ਹੋਈ ਐ?
ਗੱਲ ਬਈ ਕੁਛ ਨਹੀਂ ਹੋਈ, ਇਹ ਚੌੜ ਚੂੜ ਕਰਦਾ ਹੋਊਗਾ। ਇੱਕ ਇੱਕ ਵਾਰੀ ਪ੍ਰੀਤ ਨੇ ਇਹਨੂੰ ਘੂਰਤਾ ਹੋਊਗਾ, ਉੱਥੇ ਬੈੱਡ ਦੀ ਉਹ ਚਾਦਰ ਵਿਛਾਉਂਦੀ ਹੋਊ ਵੀ ਚੱਲ ਤੁਸੀਂ ਨਹੀਂ ਆਉਣਾ, ਉਹਨੂੰ ਆਏ ਸੀ ਵੀ ਤੂੰ ਤੇ ਰਮ ਨੂੰ ਆਉਂਗੇ। ਉਹ ਕਹਿੰਦੀ ਵੀ ਪੁੱਤ ਤੇਰੀ ਭੂਆ ਹੋਰੀ ਆਉਣਗੇ, ਵੀ ਤੂੰ ਮਾੜਾ ਜਿਹਾ ਚਾਦਰ ਵਿਛਾ ਲੈਣ ਦੇ। ਇਹਨੇ ਜਾ ਕੇ ਐਂ ਕਹਿਤਾ ਮਾੜਾ ਜਿਹਾ, ਬਸ ਤੈਨੂੰ ਪਤਾ ਜਵਾਕ ਨੂੰ ਬਈ ਕੀ ਪਤਾ ਹੁੰਦਾ, ਵੀ ਮੰਮੀ ਮੈਨੂੰ ਚਾਚੀ ਨੇ ਬਾਹਰ ਕੱਢਤਾ। ਉਸ ਗੱਲ ਤੇ
ਜਵਾਕ ਨੂੰ ਮੰਨ ਲਿਆ ਵੀ ਕੁਛ ਨਹੀਂ ਪਤਾ ਹੁੰਦਾ, ਪਰ ਜਵਾਕ ਨੂੰ ਕੁਛ ਸਿਖਾਇਆ ਵੀ ਕਰਦੇ ਨੇ ਮਾਂ।
ਹਾਂ ਪੁੱਤ।
ਆਉਣ ਸਾਰ ਦੇਖ ਲਿਆ ਮੈਂ ਸੜੀ ਜੀ ਭੂਆ ਕੇ ਲੈ।
ਹਾਂ, ਕਿੱਥੇ ਸਤਿ ਸ੍ਰੀ ਅਕਾਲ ਕਹਿਣਾ ਸੀ ਵੀ ਸਤਿ ਸ੍ਰੀ ਅਕਾਲ ਬੁਲਾਈ ਤੇਰੀ ਭੂਆ ਨੂੰ।
ਤੂੰ ਆਪਦੀ ਚਾਚੀ ਨੂੰ ਕਿਉਂ ਤੰਗ ਕਰਦਾ ਹੈ?
ਅੱਜ ਸਵੇਰੇ ਉਹਨੂੰ ਰੋਟੀ ਨਹੀਂ ਖਾਣ ਦਿੱਤੀ ਉਹਨੇ।
ਜਾ ਜਾ ਕੇ ਅੰਦਰ ਕੰਮ ਕਰ ਲੈ ਆਪਦਾ ਸਕੂਲ ਦਾ।
ਅੱਜ ਸਵੇਰੇ ਉਹ ਰੋਟੀ ਖਾਣ ਲੱਗ ਰਹੀ ਸੀ।
ਪਤਾ ਨਹੀਂ ਕੀਤੇ ਗਿਆ ਲੈ ਤਾਂ।
ਪਤਾ ਨਹੀਂ ਪੁੱਤ,
ਬਾਈ ਤਾਂ ਕੋਈ ਨਹੀਂ ਹੈਗਾ ਇਹ ਜਿਹਾ।
ਉਹ ਬਈ ਕਾਹਨੂੰ, ਆਪ ਤਾਂ ਇਹ ਠੀਕ ਹੈ ਭਾਬੀ, ਸਾਰਾ ਦਿਨ ਇਹਦੀਆਂ ਸਾਦੀਆਂ ਭਰਦੀ, ਜੇ ਮਾੜਾ ਜਿਹਾ ਘੂਰਦੀ ਹੈ ਕਹਿੰਦੀ ਮੇਰੇ ਮੁੰਡੇ ਨੂੰ ਕਿਉਂ ਘੂਰਦੇ ਆ।
ਕੋਈ ਵੀ ਨਹੀਂ ਹੈਗਾ ਤੂੰ। ਹਾਂ ਤਾਂ ਹੀ
ਪਤਾ ਕੀ ਚੱਕਰ ਹੈ, ਆਪਾਂ ਜਵਾਕ ਨੂੰ ਐਂ ਸਿਰ ਚੜਾਉਂਦੇ ਹੁੰਦੇ ਆ ਕਹਿ ਕਹਿ ਕੇ ਜਵਾਕ ਹੈ ਜਵਾਕ ਹੈ, ਜਿਹੀ ਜੀ ਆਦਤ ਇਹਨੂੰ ਹੁਣ ਪਾ ਦਾਂਗੇ ਉਹੀ ਜੀ ਪੈ ਜੂਗੀ।
ਇਹ ਤਾਂ ਹੀ ਤਾਂ ਚੰਬਲ ਗਿਆ ਨਹੀਂ। ਵਧੀਆ ਸਤਿ ਸ੍ਰੀ ਅਕਾਲ ਬੁਲਾਉਂਦਾ ਸਭ ਨੂੰ ਆਇਆਂ ਨੂੰ, ਇਸੇ ਦੀ ਭਿੱਤੀ ਪੜਾਈ ਹੋਈ ਹੈ, ਕੀ ਪਤਾ ਕਹਿਤਾ ਹੋਵੇ।
ਚੱਲ ਆ ਤਰਿਆ ਬਾਈ ਮੇਰਾ ਬੈਗ ਜਾਂ ਅੰਦਰ ਆ ਜਾ ਮਾਂ, ਆਪਾਂ ਵੀ ਪੱਖੇ ਥੱਲੇ ਜਾ ਕੇ ਆਰਾਮ ਕਰੀਏ। ਇਹਨੇ ਰੋਟੀ ਰੂਟੀ ਬਣਾਉਂਦੀਆਂ ਨੇ ਉਹ, ਹੁਣ ਤਾਂ
ਚੱਲ ਪੁੱਤ। ਹਾਂ ਪੁੱਤ,
ਇੱਧਰ ਹੀ ਰੱਖ ਦੇਣਾ।
ਨਹੀਂ ਲੜਦੀਆਂ, ਰੋਟੀ ਪਕਾਉਂਦੀਆਂ ਪਕਾਉਂਦੀਆਂ।
ਓਏ ਹਾਂ ਨਹੀਂ ਲੜਦੀਆਂ ਆ, ਇੱਧਰ ਹੀ ਰੱਖ ਦੇਣਾ।
ਕੋਈ ਨਾ ਪੁੱਤ, ਇਹ ਗੱਲ ਆਪਾਂ ਫੇਰ ਕਰਾਂਗੇ, ਕੋਈ ਨਹੀਂ, ਫਿਕਰ ਨਾ ਕਰ।
ਚੱਲ।
ਹਾਂ ਚੱਲ।
ਦੀਦੀ, ਮਾੜਾ ਜਾ ਕੇ ਰੋਟੀ ਰਾੜੇ ਦੋ, ਛੇਤੀ ਪੱਕ ਜਾਣਗੀਆਂ।
ਮੈਥੋਂ ਨਹੀਂ ਪੱਕਦੀ ਪ੍ਰੀਤ, ਜੇ ਤਾਂ ਬਣਾਉਣੀ ਆ ਬਣਾ ਲੈ ਭੈਣੇ, ਮੈਂ ਤਾਂ ਕਿਹੜਾ ਨਾਮ ਜਾ ਕਰਾਈ, ਮੈਂ ਰੋਟੀ ਬਣਾਉਣੀ ਆ, ਮੈਥੋਂ ਨਹੀਂ ਰੋਟੀ ਪੱਕਦੀ ਹੈਗੀ। 5 ਸਾਲ ਪਹਿਲਾਂ ਮੈਂ ਹੀ ਖਵਾਈਆਂ ਨੇ ਲਾ ਲਾ ਕੇ ਇਹਨਾਂ ਨੂੰ।
ਚਲੋ ਰੋਟੀ ਤਾਂ ਮੈਂ ਬਣਾ ਲੂੰਗੀ, ਉਹ ਧੁੱਪ ਆ ਰਹੀ ਸੀ, ਮੈਂ ਤਾਂ ਤਾਂ ਕਹਿੰਦੀ ਸੀ ਮੈਂ ਜਲਦੀ ਪੱਕ ਜਾਣਗੀਆਂ। ਫਿਰ ਤੁਸੀਂ ਉਹ ਰਾਇਤਾ ਜਿਹਾ ਕਰ ਦਿਓ ਤਿਆਰ।
ਰਾਇਤਾ ਬਣਾਇਆ ਨਹੀਂ ਹਲੇ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਬਣਾ ਦਿਓ।
ਰੋਟੀ ਪਕਾ ਕੇ ਬਣਾ ਲਈ ਭੈਣ ਬਣ ਕੇ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ ਹੈ। ਮੈਨੂੰ ਤਾਂ ਐ ਲੱਗਦਾ ਬੁਖਾਰ ਹੋ ਰਿਹਾ ਜਿਵੇਂ।
ਫਿਰ ਤੁਸੀਂ ਐ ਕਰੋ, ਅੰਦਰ ਜਾ ਕੇ ਰੈਸਟ ਕਰ ਲਓ।
ਮੈਂ ਰੈਸਟ ਕਰ ਲੂੰ, ਉਰੀ ਬਹਿ ਜਾਂਦੀ ਹਾਂ, ਉਹਨਾਂ ਨੂੰ ਐ ਹੋ ਜਾਊਗਾ ਉਹ ਬੈਠੀ ਐ ਵਿਹਲੀ, ਉਹ ਆਉਂਦੀ ਨਹੀਂ, ਉਹਨਾਂ ਨੂੰ ਐ ਤਾਂ ਹੋ ਜਾਊਗਾ ਵੀ ਉੱਥੇ ਰਸੋਈ 'ਚ ਕੰਮ ਲੱਗ ਰਹੀ ਹੈ ਕਰਨਾ। ਹੋਰ ਬਣਾ ਲੈ ਥੋੜੀਆਂ ਜਿਹੀ ਤਾਂ ਰੋਟੀਆਂ ਨੇ, ਹੁਣ ਪੱਕ ਜੂਗੀ।
ਦੁਪਹਿਰ ਦਾ ਟਾਈਮ ਹੋ ਰਿਹਾ ਹੁਣ ਦੀਦੀ, ਸਾਰਿਆਂ ਨੇ ਰੋਟੀ ਖਾਣੀ ਆ।
ਕੋਈ ਨਾ, ਥੋੜੀਆਂ ਹੀ ਤਾਂ ਹੈਗੀਆਂ ਨੇ ਆ, ਹੁਣ ਬਣ ਜਾਣਗੀਆਂ। ਪਹਿਲਾਂ ਮੈਂ ਹੀ ਖਵਾਉਂਦੀ ਹੁੰਦੀ ਸੀ ਬਣਾ ਬਣਾ ਕੇ ਉਹਨਾਂ ਨੂੰ, ਬਥੇਰੀਆਂ ਖਵਾਈਆਂ ਨੇ ਰੋਟੀਆਂ ਲਾ ਲਾ ਕੇ, ਇਕੱਲੀ ਹੁੰਦੀ ਸੀ ਉਦੋਂ ਵੀ।
ਚਲੋ ਕੋਈ ਨਾ, ਮੈਂ ਹੀ ਬਣਾ ਲੈਣੀ ਆ।
ਹੋਰ ਬਣਾ ਲਾ।
ਬਣਾ ਲਈ ਰੋਟੀ ਭਾਬੀ?
ਹਾਂਜੀ ਦੀਦੀ, ਬਸ ਬਣ ਗਈ, ਥੋੜਾ ਟਾਈਮ ਲੱਗੂ।
ਲੈ ਆ ਕੀ ਭਾਬੀ, ਤੂੰ ਕੱਲੀਓ ਲੱਗ ਰਹੀ ਐ, ਤੂੰ ਭਾਬੀ ਨਾਲ ਲੱਗ ਜਾ।
ਉਹ ਤਾਂ Lovepreet ਮੈਨੂੰ ਪ੍ਰੀਤ ਨਹੀਂ ਕਹਿਤਾ, ਕਹਿੰਦੀ ਰੋਟੀ ਤਾਂ ਮੈਂ ਆਪ ਬਣਾ ਲੂੰਗੀ, ਤੂੰ ਰਾਇਤਾ ਬਣਾ ਦੇ।
ਮੈਂ ਨਹੀਂ ਰਾਇਤਾ ਰੂਤਾ ਖਾਂਦੀ ਹੁੰਦੀ, ਮੈਂ ਤਾਂ ਕੱਦੂ ਦੀ ਸਬਜ਼ੀ ਨਾਲ ਰੋਟੀ ਖਾਊਂਗੀ ਕੱਲੀ। ਧੁੱਪ 'ਚ ਲੱਗ ਰਹੀ ਐ ਵਿਚਾਰੀ ਕੱਲੀ, ਤੂੰ ਇਹਦੇ ਨਾਲ ਲੱਗ ਜਾ।
ਤੁਹਾਡੇ ਕੱਲਿਆਂ ਨੂੰ ਤਾਂ ਲਾਉਣੀਆਂ ਨੇ ਦੋ ਰੋਟੀਆਂ, Lovepreet ਲਾ ਦੂਗੀ।
ਕਿਉਂ, ਮੈਂ ਕੀ ਕੱਲੀ ਖਾਊਂਗੀ ਰੋਟੀ? ਦੁਪਹਿਰਾ ਹੋ ਰਿਹਾ, ਸੁੱਖ ਨਾਲ ਸਾਰੇ ਖਾਣਗੇ ਰੋਟੀ, ਟੱਬਰ ਹੈ ਆਪਣੇ।
ਹੋਰ ਦੀਦੀ, ਸਵੇਰ ਦੀ ਖਾਧੀ ਹੋਈ ਹੈ ਸਾਰਿਆਂ ਨੇ ਰੋਟੀ ਤੇ ਹੁਣ 2:30 ਵੱਜ ਗਏ, ਭੁੱਖ ਤਾਂ ਲੱਗੀ ਹੋਊਗੀ, ਉਦੋਂ ਤੁਹਾਨੂੰ ਉਡੀਕੀ ਜਾਂਦੇ ਸੀਗੇ ਸਾਰੇ ਜਣੇ।
ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਦੋਏ ਜਣੀਆਂ ਰਲ ਮਿਲ ਕੇ ਪਕਾ ਲਓ। ਤੂੰ ਤਾਂ ਭਾਬੀ ਐ ਬੈਠ ਗਈ ਜਿਵੇਂ ਹੁਣੇ ਹੁਣੇ ਤੇਰਾ ਨਵਾਂ ਵਿਆਹ ਹੋਇਆ ਹੁੰਦਾ ਹੈ।
ਚੰਗਾ ਬਣਾ ਦੂੰਗੀ Lovepreet, ਐਂ ਕਰ ਤੂੰ ਰੈਸਟ ਕਰ ਲੈ ਜਾ ਕੇ ਅੰਦਰ। Lovepreet ਤੂੰ ਖੜੀ ਹੋ, ਮੈਂ ਬਣਾ ਦਿੰਨੀ ਆ।
ਕੋਈ ਨਾ ਦੀਦੀ, ਮੈਂ ਬਣਾ ਲੈਣੀ ਆ ਰੋਟੀ ਤਾਂ, ਤੁਸੀਂ ਰਾਇਤਾ ਬਣਾ ਦਿਓ ਮਾੜਾ ਜਿਹਾ ਬਸ।
ਮੈਂ ਰਾਇਤਾ ਰੂਤਾ ਨਹੀਂ ਖਾਣਾ, ਤੁਹਾਨੂੰ 20 ਵਾਰ ਕਹਿਤਾ, ਤੁਸੀਂ ਦੋਏ ਜਣੀਆਂ ਰਲ ਮਿਲ ਕੇ ਰੋਟੀ ਪਕਾ ਲਓ, ਮੈਂ ਆਰਾਮ ਕਰਦੀ ਆ।
ਦੇਖ ਲੈ, ਤੇਰੀ ਤਾਂ ਕਿੰਨੀ ਫਿਕਰ ਹੈਗੀ ਹੈ, ਮੇਰੀ ਜਮਾ ਵੀ ਨਹੀਂ ਹੈਗੀ, ਜਿਹੜੀ 5 ਸਾਲ ਰੋਟੀਆਂ ਖਵਾਈਆਂ ਨੇ ਲਾ ਲਾ ਕੇ। ਬਈ ਤੇਰੀ ਫਿਕਰ ਹੋ ਗਈ ਜ਼ਿਆਦੇ, ਮੈਂ ਤਾਂ ਉਹੀ ਫਿਰਦੀ ਆ।
ਦੀਦੀ, ਫਿਕਰ ਦੀ ਗੱਲ ਨਹੀਂ ਹੈਗੀ, ਦੀਦੀ ਤਾਂ ਤਾਂ ਕਹਿੰਦੀ ਸੀ ਵੀ ਚੱਲ ਟਾਈਮ ਨਾਲ ਕੰਮ ਨਿਬੜ ਜੂਗਾ, ਸਾਰੇ ਰੋਟੀ ਖਾ ਲੈਣਗੇ।
ਗੱਲ ਸੁਣ, ਪਹਿਲਾਂ ਮੈਂ ਕੱਲੀ ਕਰਦੀ ਹੁੰਦੀ ਸੀ, ਮੇਰੇ ਨਾਲ ਕੌਣ ਕਰਾਉਂਦਾ ਹੁੰਦਾ ਸੀ? ਧੁੱਪ 'ਚ ਵੀ ਰੋਟੀਆਂ ਲਾਈਆਂ ਹੋਈਆਂ ਨੇ, ਹੁਣ ਉਹਨੂੰ ਜ਼ਿਆਦਾ ਫਿਕਰ ਹੋ ਗਈ ਤੇਰੀ। ਮੈਨੂੰ ਤਾਂ ਕਦੇ ਕਿਹਾ ਨਹੀਂ ਧੁੱਪ 'ਚ ਰੋਟੀਆਂ ਲਾਉਣੀ ਆ ਆਪਦੀ ਮਾਂ ਨੂੰ ਵੀ ਹਾਂ ਤੂੰ ਇਹਦੇ ਨਾਲ ਲੱਗ ਜਾ।
ਚਲੋ ਦੀਦੀ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਹੁਣ ਆਪਾਂ ਦੋ ਜਣੇ ਆ ਤਾਂ ਕਰਕੇ ਕਹਿੰਦੀ ਹੋਣੀ ਵੀ ਚੱਲ ਵੰਡ ਕੇ ਕੰਮ ਕਰ ਲੈਣਗੀਆਂ, ਛੇਤੀ ਹੋ ਜਾਊਗਾ।
ਵੰਡ ਕੇ ਕੰਮ ਕਰ ਲਿਆ ਕਰਾਂਗੇ ਕੋਈ ਨਾ। ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ ਭੈਣੇ, ਜੇ ਤਾਂ ਪਕਾਉਣੀਆਂ ਨੇ ਪਕਾ ਦੇ, ਨਹੀਂ ਮੈਥੋਂ ਤਾਂ ਨਹੀਂ ਪੱਕਦੀਆਂ ਹੈਗੀਆਂ ਦੇਖ।
ਕੋਈ ਨਾ, ਮੈਂ ਆਪੇ ਪਕਾ ਲੈਣੀ ਆ ਦੀਦੀ।
ਕਿੱਧਰੋਂ ਆ ਗਈ ਲੈ ਉਰੇ।
ਮੰਮੀ।
ਹਾਂ ਪੁੱਤ।
ਪੈ ਗਏ ਸੀ।
ਸਟੋਈ ਜੀ ਸਿੱਧੀ ਕਰਦੀ ਸੀ, ਮੈਂ ਕਿਹਾ ਚੱਲ ਤੁਸੀਂ ਰੋਟੀ ਟੁੱਕਦਾ ਕਰੀ ਜਾਂਦੀ ਹਾਂ ਟੋਈ।
ਰੋਟੀ ਤਾਂ ਮੈਂ ਤੈਨੂੰ ਐਂ ਦੱਸਦੀ ਆ, ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ ਸੀ।
ਹਾਂ। ਹੂੰ।
ਮੈਂ ਤਾਂ Lovepreet ਨੂੰ ਹੀ ਕਹਿਤਾ, ਦੇਖ ਉਦੋਂ ਮੈਂ ਜਾਨੀ ਆ ਰੋਟੀ ਬਣਵਾ ਦਿੰਨੀ ਆ।
ਹਾਂ ਹਾਂ।
ਮੈਥੋਂ ਕਿੱਥੇ ਰੋਟੀ ਪੱਕਦੀ ਐ। Lovepreet ਆ ਕੇ ਕਹਿੰਦੀ ਰੋਟੀ ਤੂੰ ਬਣਵਾ ਦੇ ਨਾਲ ਲੱਗ ਕੇ ਪ੍ਰੀਤ ਦੇ। ਕਹਿੰਦੀ ਗਰਮੀ ਇੰਨੀ ਐ ਨਾ, ਉਹਨੂੰ ਐ ਨਹੀਂ ਆਉਂਦਾ ਹੈਗਾ ਵੀ 5 ਸਾਲ ਇਸੇ ਨੇ ਖਵਾਈਆਂ ਨੇ ਪਹਿਲਾਂ ਮੈਨੂੰ ਰੋਟੀਆਂ, ਵੀ ਜੇ ਇਹ ਹੁਣ ਲਾ ਦੂਗੀ ਫੇਰ ਕਿੱਡੀ ਗੱਲ ਹੋ ਜੂਗੀ।
ਤੇ ਪ੍ਰੀਤ ਨੇ ਬਣਾ ਲਈ ਫਿਰ? ਮੈਨੂੰ ਸਾਰਾ ਪਤਾ ਪੁੱਤ, 5 ਸਾਲ ਤੂੰ ਹੀ ਕੰਮ ਕੀਤਾਗਾ, ਉਹ ਤਾਂ ਹੁਣ ਆ ਕੇ ਕਰਨ ਲੱਗੀ ਆ।
ਹਾਂ ਫੇਰ
Lovepreet ਨੂੰ ਤਾਂ ਮੈਂ ਆਪੇ ਸਮਝਾ ਦੂੰ, ਉਹਦੀ ਫਿਕਰ ਨਾ ਕਰ।
ਨਾ ਪਹਿਲਾਂ ਮੈਨੂੰ ਕਿਸੇ ਨੇ ਕਿਹਾ ਸੀ ਬਈ ਤੂੰ ਆਰਾਮ ਕਰ ਲੈ? ਜਦੋਂ ਆਉਂਦੀ ਹੁੰਦੀ ਸੀ ਮੈਂ ਇਕੱਲੀ ਹੀ ਕਰਦੀ ਸੀ ਸਾਰਾ ਕੰਮ।
ਹਾਂ ਪੁੱਤ, ਤੂੰ ਹੀ ਕਰਦੀ ਸੀ।
ਜੇ ਹੁਣ ਇਹ ਕਰ ਦੂਗੀ ਫੇਰ ਕਿੱਡੀ ਕੁ ਗੱਲ ਹੋ ਜੂਗੀ।
ਤੂੰ ਤਾਂ ਕਹਾਇਆ ਨਹੀਂ ਸੀ ਕਿਸੇ ਤੋਂ ਕੁਛ ਵੀ ਆਹ ਕਰ ਲੋ, ਆਹ ਕਰ ਲੋ, ਕਦੇ ਨਹੀਂ ਸੀ ਮੇਰੇ ਤਾਂ ਪੈਰ ਪੁੰਜੇ ਲਾਉਣ ਦਿੱਤਾ ਤੂੰ।
ਹਾਂ। ਹਾਂ ਦੇਖ ਲੈ, ਹੁਣ ਮੈਂ ਤੈਨੂੰ ਐਂ ਕਹਿੰਨੀ ਆ ਵੀ ਤੇਰੇ ਤਾਂ ਧੀ ਐ ਚੱਲ ਹਨਾ, ਵੀ ਤੇਰਾ ਸਮਝਾਉਣ ਦਾ ਨੂੰ ਹੱਕ ਬਣਦਾ ਵੀ 5 ਸਾਲ ਹੋ ਗਏ ਇਹੀ ਕਰਦੀ ਸੀ, ਜੇ ਇਹ ਕਰ ਲੂਗੀ ਫਿਰ ਕੀ ਲੋੜਾ ਆ ਜਾਊਗਾ।
ਤੂੰ ਉਹਦੀ ਫਿਕਰ ਤਾਂ ਕਰਨਾ, ਉਹਨੂੰ ਤਾਂ ਮੈਂ ਆਪੇ ਸਮਝਾ ਦੂੰ। ਉਹ ਲਾਈ ਲੱਗ ਗਈ, ਉਹਨੇ ਕਹਿਤਾ ਹੋਣਾ ਕੁਛ, ਉਹਦੇ ਮਗਰ ਲੱਗ ਗਈ ਹੋਣੀ।
ਕੀ ਪਤਾ ਹੈ, ਹਾਂ ਮਨ ਕਰੇ ਉਹ ਸਿਖਾਉਂਦੀ ਹੋਵੇ ਵੀ ਇਹ ਕਰਦੀ ਨਹੀਂ ਹੈਗੀ।
ਹਾਂ, ਇਹ ਕਰਦੀ ਨਹੀਂ ਹੈਗੀ, ਖਬਰ ਕੋਈ ਮਾੜੀ ਮੋਟੀ ਗੱਲ ਕੱਢਤੀ ਹੋਵੇ ਬੋਚਕ ਦੇਣੇ।
ਦੇਖ ਹਾਂ, ਨਾਲੇ ਤਾਂ ਮੇਰੇ ਜਵਾਕ ਨੂੰ ਦੇਖ ਲੈ ਕਿਵੇਂ ਪੁੱਠਾ ਸਿੱਧਾ ਬੋਲਦੇ ਨੇ। ਹਜੇ ਮੈਂ ਕੰਮ ਵੀ ਕਰ ਕਰਕੇ ਦੇਵਾਂ ਇਹਨਾਂ ਦੇ ਮੂਹਰੇ।
ਹੋਰ ਥੋੜਾ ਜਿਹਾ ਨਾ ਜਵਾਕ ਨੂੰ ਕਹਿ ਦੇ ਕਿ ਭੂਆ ਆ ਗਈ, ਫਿਰ ਵੀ ਸਤਿ ਸ੍ਰੀ ਅਕਾਲ।
ਉਹ ਤਾਂ ਚੱਲ ਮੈਂ ਸਮਝਾ ਦੂੰਗੀ, ਉਹ ਤਾਂ ਮੈਂ ਕਹਿੰਨੀ ਆ ਭਈ ਗਲਤੀ ਹੈ ਜੂਵੀ ਦੀ, ਐ ਨਹੀਂ ਬੋਲਦੇ ਹੁੰਦੇ, ਫਿਰ ਵੀ ਭੂਆ ਗਈ।
ਹਾਂ, ਹੋਰ ਫਿਰ ਵੀ ਭੂਆ ਆ ਗਈ।
ਪਰ ਉਹਨਾਂ ਦਾ ਹੱਕ ਤਾਂ ਨਹੀਂ ਬਣਦਾ ਛਿੱਤਰ ਛਿੱਤਰ ਲਾਉਣ ਦਾ, ਉਹ ਤਾਂ ਥੱਪੜ ਤੇ ਥੱਪੜ ਦੇਖ ਲੈ ਮੰਮੀ।
ਲੈ ਮੈਂ ਕਿਵੇਂ ਮਾਰਨ ਦੇਊਂ, ਫਿਰ ਵੀ ਮੇਰਾ ਪੋਤਾ ਹੈਗਾ, ਥੱਪੜ ਕਿਵੇਂ ਮਾਰ ਜਾਣਗੇ? ਮੈਂ ਦੋਨਾਂ ਨੂੰ ਲੜੂੰਗੀ ਵੀ ਭਾਈ ਜਵਾਕ ਦੇ ਹੱਥ ਨਹੀਂ ਲਾਉਣਾ, ਵੀ ਸਮਝਾਉਣਾ ਤਾਂ ਇਹਨੂੰ ਪਿਆਰ ਨਾਲ ਸਮਝਾਓ ਜੇ ਕੋਈ ਗਲਤੀ ਕਰਦਾਗਾ, ਐਂ ਥੋੜੀ ਜਵਾਕ ਨੂੰ ਹੀ ਕੁੱਟੀ ਜਾਓ।
ਉਹੀ ਤਾਂ ਗੱਲ ਹੈ ਮੰਮੀ, ਜੇ ਆਪਾਂ ਪਿਆਰ ਨਾਲ ਸਮਝਾਵਾਂਗੇ ਬੱਚੇ ਨੂੰ ਤਾਂ ਸਮਝੂਗਾ, ਉਹ ਛਿੱਤਰਾਂ ਨਾਲ ਥੋੜੀ ਸਮਝਦਾ ਹੁੰਦਾ ਹੈ। ਜੇ ਕੋਈ ਗਲਤੀ ਕਰਦਾ ਪਿਆਰ ਨਾਲ ਸਮਝਾਉਂਦੇ, ਥੱਪੜ ਮਾਰਨ ਦੀ ਕੀ ਗੱਲ ਸੀ।
ਹਾਂ ਪੁੱਤ, ਚੱਲ ਕੋਈ ਨਾ, ਤੂੰ ਵੀ ਲੜਾਈ ਨਾ ਕਰ, ਮੈਂ ਆਪੇ ਕਹਿ ਦੂੰ ਸਾਰਿਆਂ ਨੂੰ।
ਲੜਾਈ ਨਹੀਂ ਕਰਦੀ ਮੰਮੀ, ਸਾਨੂੰ ਤਾਂ ਇਹਨਾਂ ਨੇ ਉਹੀ ਸਮਝ ਰੱਖਿਆ, ਆਪਦੀ ਚਲਾਉਂਦੇ ਨੇ। ਇਹਨਾਂ ਨੂੰ ਤਾਂ ਐਂ ਵੀ ਤਾਂ ਉਹੀ ਫਿਰਦੀ ਆ, ਫਿਰ ਮੈਂ ਕਿਉਂ ਕੰਮ ਕਰਾਂ।
ਚੱਲ ਕੋਈ ਨਾ ਪੁੱਤ, ਮੁੰਡਾ ਹੈ ਨੀ ਗਾ ਇੱਥੇ, ਤੂੰ ਰਲ ਮਿਲ ਕੇ ਰਹਿ। ਕਿਉਂ ਆਖੂਗਾ ਖਮਨੀ ਫਰਕ।
ਮੰਮੀ ਛਿੱਤਰ ਤਾਂ ਨਹੀਂ ਖਾਈ ਜਾਣੇ ਅਸੀਂ ਨੇ ਹੁਣ।
ਤੇਰੇ ਨਾਲ ਆ ਮੈਂ, ਛਿੱਤਰ ਕਾਹਤੋਂ ਖਾਵੇਂਗੀ? ਤੇਰੇ ਕੌਣ ਛਿੱਤਰ ਮਾਰ ਜੂ? ਲੈ ਕਿਸੇ ਦੀ ਕੀ ਹਿੰਮਤ ਹੈ?
ਚੱਲ ਉਹਨੇ ਤਾਂ ਖਾਧੀ ਕੜੀ, ਤੂੰ Lovepreet ਨੂੰ ਸਮਝਾਈ ਵੀ 5 ਸਾਲ ਭਈ ਇਸੇ ਨੇ ਕੰਮ ਕੀਤਾ, ਹੁਣ ਇਹਨੂੰ ਕਰ ਲੈਣ ਦੇ, ਕੋਈ ਉਹ ਨਹੀਂ ਹੁੰਦੀ ਹੈਗੀ, ਇਹ ਲਿੱਸੀ ਨਹੀਂ ਹੁੰਦੀ ਜੇ ਕਰ ਲੂਗੀ।
ਕੋਈ ਨਹੀਂ, ਉਹਨੂੰ ਸਮਝਾ ਦੂੰਗੀ, ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਹਾਂ ਵੀ ਇਹ ਵੀ ਤਾਂ ਤੇਰੀ ਭਾਬੀ ਐ, ਵੀ ਤੈਨੂੰ ਤਾਂ ਦੋਨੇ ਇੱਕੋ ਜਿਹੀਆਂ ਨੇ ਭਈ, ਤੂੰ ਉਹਦਾ ਪੱਖ ਕਿਉਂ ਪੂਰਦੀ ਐ?
ਕਹੂੰਗੀ ਉਹਨੂੰ ਵੀ ਤੂੰ ਇਹਦੇ ਮਗਰ ਨਾ ਲੱਗ, ਇਹ ਤਾਂ ਬਾਹਲੀ ਲੂਤੀ ਚੁੱਕਾ ਹੈ।
ਹਾਂ ਹਾਂ ਚੰਗਾ, ਕਿੱਥੇ Lovepreet ਹੁਣ?
ਕਹੂੰਗੀ ਉਹਨੂੰ, ਉਹਨੂੰ ਪਤਾ ਨਹੀਂ ਇਹਦੇ ਸੁਭਾਅ ਦਾ।
ਰੋਟੀ ਰੂਟੀ ਖਾ ਲਈ ਉਹਨੇ, ਕਿੱਥੇ ਹੈਗੀ?
ਉੱਥੇ ਆਰਾਮ ਕਰਦੀ ਹੋਣੀ ਦੂਜੇ ਕਮਰੇ 'ਚ।
ਅੱਛਾ ਚੰਗਾ, ਸਮਝਾ ਦੀ ਉਹਨੂੰ, ਮੈਂ ਵੀ ਪੈਣੀ ਆ ਜਾ ਕੇ।
ਚੱਲ ਆ, ਚੱਲ ਮੈਂ ਸਮਝਾ ਦੂੰਗੀ।
ਚੱਲ ਤੂੰ ਵੀ ਪੈ ਜਾ।
ਹਾਂ, ਮੈਂ ਫਿਰ ਆਰਾਮ ਕਰ ਲਾਂ, ਫਿਰ ਉਹਨੂੰ ਸਮਝਾਉਂਗੀ।
ਆਹੋ।
Lovepreet।
ਕੁੜੇ ਲਵਪ੍ਰੀਤ,
ਓ।
ਮੇਰੀ ਗੱਲ ਸੁਣ, ਤੂੰ ਉਹਦੇ ਮਗਰ ਕਿਉਂ ਲੱਗਦੀ ਹੁੰਨੀ ਆ, ਛੋਟੀ ਮਗਰ?
ਕੀ ਮੈਂ ਕਿਤੇ ਮਗਰ ਲੱਗ ਗਈ?
ਲੈ ਹੋਰ, ਉਹਨੇ ਹੁਣ ਮੈਨੂੰ ਜੱਸੀ ਨੇ ਕਿਹਾ, ਕਹਿੰਦੀ ਮੇਰੇ ਨਾਲ ਲੜੀ ਗਈ ਦੀਦੀ।
ਮੈਂ ਕਦੋਂ ਲੜ ਪਈ ਜੱਸੀ ਭਾਬੀ ਨਾਲ?
ਉਹ ਕਹਿੰਦੀ ਮੈਨੂੰ ਕਹੀ ਗਈ ਵੀ ਤੂੰ ਰੋਟੀ ਰੋਟੀ ਬਣਵਾ ਦੇ, ਹੁਣ 5 ਸਾਲ ਹੋ ਗਏ ਉਹਨੂੰ ਕੰਮ ਕਰਦੀ ਨੂੰ।
ਕਹੀ ਜੀ ਖਰਾਬ ਹੈ ਹੋ, ਤਾਂ ਹੀ ਤਾਂ ਇੰਨੀ ਕੇ ਫੁੜਕੀ ਜੀ ਜੇ ਮੱਚੀ ਰਹਿੰਦੀ ਹੈ ਸਾਰਾ ਦਿਨ। ਮੈਂ ਕੀ ਲੜੀ ਆਂ? ਮੈਂ ਨਾਰਮਲ ਕਿਹਾ ਸੀ, ਮੈਂ ਕਿਹਾ ਧੁੱਪ 'ਚ ਰੋਟੀ ਪਕਾ ਰਹੀ ਹੈ ਇਹ ਮਾਂ, ਐਨੇ ਜਣਿਆਂ ਦੀ ਰੋਟੀ ਇਕੱਲੀ ਪਕਾਉਣ ਗਈ ਹੈ, ਜਿਆਦਾ ਉਰੇ ਦਿਖਾਵਾ ਨਾ ਕਰਕੇ ਜਾਂਦੀ ਹੈ ਆਪਣੇ ਲਵੇ ਉਹ ਜੱਸੀ ਵੀ ਮੈਂ ਰੋਟੀ ਪਕਵਾਉਣ ਜਾਨੀ ਆ, ਜਾਂ ਉੱਥੇ ਜਾ ਕੇ ਫਿਰ ਪਕਵਾ ਦਿੰਦੀ।
ਨਾ ਪੁੱਤ। ਨਹੀਂ ਪੁੱਤ, 5 ਸਾਲ ਹੋ ਗਏ ਉਹਨੂੰ ਵਿਆਹੀ ਨੂੰ, ਕਦੇ ਕਿਸੇ ਨੂੰ ਨਹੀਂ ਕਿਹਾ ਮੇਰੇ ਨਾਲ ਕੰਮ ਕਰਾ ਦੋ, ਕੱਲੀ ਕਰਦੀ ਸੀ ਸਾਰਾ ਕੰਮ ਇਹ।
ਮਾਂ ਫਿਰ ਪਹਿਲਾਂ ਤੂੰ ਵੀ ਕਰਾਉਂਦੀ ਸੀ, ਤੇਰੇ ਵੀ ਹੱਡ ਪੈਰ ਚੱਲਦੇ ਸੀ। ਹੁਣ ਜਦੋਂ ਦੀ ਪ੍ਰੀਤ ਆਈ ਇਹ ਦੋ ਹੋ ਗਈਆਂ, ਹੁਣ ਇਹਨਾਂ ਤੋਂ ਦੋਹਾਂ ਦਾ ਹੱਕ ਹੈ ਕੰਮ ਕਰਨ ਦਾ।
ਚੱਲ ਪੁੱਤ, ਤੂੰ ਕਾਹਨੂੰ ਐਵੇਂ ਕੌੜੇ ਮਿੱਠੇ ਤੁੰਬੇ ਤੋੜਦੀ ਹੈਗੀ, ਤੂੰ ਸਾਰਿਆਂ ਨਾਲ ਮਿੱਠੀ ਰਿਹਾ ਕਰ।
ਮੈਂ ਤਾਂ ਕੁਛ ਬੋਲੀਏ ਨਹੀਂ, ਮੈਂ ਤਾਂ ਪਿਆਰ ਨਾਲ ਕਿਹਾ ਹੈ। ਅਕੇ ਰਾਇਤਾ ਬਣਾਉਂਗੀ, ਰਾਇਤਾ ਮੈਂ ਜ਼ਿੰਦਗੀ 'ਚ ਕਦੇ ਉਹੀ ਨਹੀਂ ਖਾਦਾ।
ਇਹ ਚਲਾਕ ਵਾਲੀ ਐ ਛੋਟੀ, ਤੈਨੂੰ ਨਹੀਂ ਪਤਾ।
ਛੋਟੀ ਨਹੀਂ ਚਲਾਕ, ਵੱਡੀ ਚਲਾਕ ਹੈ। ਇਹੀ ਤਾਂ ਤੈਨੂੰ ਸਾਰੀ ਉਮਰ ਅਕਲ ਨਹੀਂ ਆਉਣੀ ਮਾਂ ਵੀ ਕਿਹੜੀ ਚਲਾਕ ਹੈ ਕਿਹੜੀ ਭੋਲੀ ਹੈ।
ਅੱਛਾ।
ਹਾਂ, ਮੁੰਡੇ ਨੂੰ ਲੁੱਤੀਆਂ ਉਹੀ ਲਾਉਂਦੀ ਹੈ ਵੀ ਸਿੱਧਾ ਨਾ ਬੋਲ ਭੂਆ ਨੂੰ, ਮੈਨੂੰ ਸਭ ਪਤਾ ਹੈ।
ਕੀ ਪਤਾ ਪੁੱਤ, ਉਹ ਤਾਂ ਮੈਂ ਕਿਹਾ ਸੀ, ਮੈਂ ਕਿਹਾ ਮੁੰਡੇ ਨੂੰ ਸਮਝਾਈ, ਮੁੰਡਾ ਐ ਬੋਲਦਾ ਸੀ ਕੁੜੀ ਨੂੰ, ਕਹਿੰਦੀ ਉਹ ਤਾਂ ਮੈਂ ਕਹਿ ਦੂੰਗੀ, ਕਹਿੰਦੀ
ਜੇ ਅੱਜ ਬਾਈ ਹੁੰਦਾ ਨਾ ਦੋ ਮਾਰਦਾ ਉਹਦੀ ਕੁੱਤਨੀ 'ਚ, ਨਾਲੇ ਮੁੰਡੇ ਦੇ ਮਾਰਦਾ ਥਾਪੜੇ ਵੀ ਬੋਲਦਾ ਕਿਵੇਂ ਉਦੋਂ।
ਉਹ ਤਾਂ ਕਦੋਂ ਕੁਛ ਕਹਾਉਂਦਾ ਸੀ ਤੇ ਇੰਨਾ ਕੁਛ ਬੋਲੀ, ਕਹਿੰਦੀ ਕਿ ਐਂ ਕਹਿਦੀ, ਐਂ ਕਹਿਦੀ, ਤੂੰ ਐਂ ਕਹਿਦੀ। ਮੈਂ ਕਿਹਾ ਚੱਲ ਕੋਈ ਨਹੀਂ, ਮੇਰੀ ਧੀ ਨੂੰ ਤਾਂ ਮੈਂ ਸਮਝਾ ਦੂੰਗੀ ਭਾਈ ਵੀ ਦੋਨਾਂ ਦੀ ਮੇਰ ਕਰਿਆ ਕਰੋ।
ਲੈ ਇਹ ਏਡੀ ਕੁ ਗੱਲ ਨੀ, ਮੇਰੀ ਗੱਲ ਸੁਣ। ਅੱਛਾ ਤੂੰ ਕਹਿੰਦੀ ਨਹੀਂ ਵੀ ਜੱਸੀ ਭੋਲੀ ਐ, ਜੇ ਜੱਸੀ ਭੋਲੀ ਤੇ ਤੇਰੇ ਲਵੇ ਉਂਗਲਾਂ ਕਿਉਂ ਲਾ ਗਈ ਫਿਰ? ਉਹ ਦੂਜੀ ਨੇ ਤਾਂ ਲਾਈਆਂ ਨੀ, ਛੋਟੀ ਨੇ ਤਾਂ।
ਨਾ ਦੂਜੀ ਨੇ ਤਾਂ ਕਾਹਨੂੰ ਲਾਈਆਂ ਨੇ, ਕਹਿੰਦੀ ਮੇਰੇ ਜਵਾਕ ਦੇ, ਕਹਿੰਦੀ ਮੇਰੇ ਜਵਾਕ ਦੇ ਲੱਪੜ ਮਾਰਦੇ ਆ, ਕਦੇ ਮੇਰੇ ਜਵਾਕ ਨੂੰ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਨੇਗੇ, ਹੋਰ ਬਾਹਲਾ ਹੀ ਕੁਛ ਕਰਦੀ।
ਫੇਰ ਉਹਨੇ ਗੱਲ ਵੀ ਨਹੀਂ ਬਾਹਰ ਕੱਢੀ ਵਿਚਾਰੀ ਨੇ। ਮਾਂ ਉਹਨਾਂ ਦਾ ਕੁਛ ਲੱਗਦਾ ਨਹੀਂ ਜੇ ਥੱਪੜ ਮਾਰਨਗੇ, ਮੈਨੂੰ ਸਾਰੀ ਗੱਲ ਦੱਸਤੀ ਬਾਈ ਨੇ।
ਲੱਗਦਾ ਤਾਂ ਹੈਗਾ ਪੁੱਤ, ਪਰ ਸੁਭਾਅ ਡੋਡੀ ਹੁੰਦੇ ਨੇਗੇ, ਉਹਦਾ ਅਲੱਗ ਦਾ ਸੁਭਾਅ, ਇਹਦਾ ਅਲੱਗ ਦਾ ਸੁਭਾਅ ਹੈ।
ਫੇਰ
ਹੁਣ ਕੀ ਕਰਾਂ, ਮੈਂ ਤਾਂ ਵਿਚਾਲੇ ਫਸ ਗਈ, ਹੁਣ ਕਿਹਨੂੰ ਕਹਾਂ? ਮੈਂ ਤਾਂ ਤੈਨੂੰ ਕਹਿੰਦੀ ਆ ਵੀ ਦੋਨਾਂ ਨੂੰ ਹੀ ਮਿੱਠੇ ਬੋਲਿਆ ਕਰ।
ਮੈਂ ਤਾਂ ਮਿੱਠਾ ਹੀ ਬੋਲਦੀ ਆ, ਮੈਂ ਕਿਹੜਾ ਉਹਦੇ ਮਰਿਆ ਦੰਦੀ ਵੱਢ ਲਈ, ਉਹੀ ਹੈ ਹੀ ਇਹੀ ਜੀ ਉਹ ਤਾਂ ਸ਼ੁਰੂ ਤੋਂ ਹੀ। ਮੈਨੂੰ ਤਾਂ ਊਂ ਵੀ ਘੱਟੇ ਪਸੰਦ ਹੈ ਸ਼ੁਰੂ ਤੋਂ।
ਹੋਰ ਪੁੱਤ। ਚੱਲ ਪੁੱਤ, ਐਂ ਤਾਂ ਕਾਹਨੂੰ ਕਹਿੰਦੀ ਆ ਹੋਰ।
ਚੱਲ ਮੈਂ ਕਿਹੜਾ ਉਹਦੇ ਮੂੰਹ ਤੇ ਕਹਿਨੀ ਆ, ਮੈਂ ਤਾਂ ਤੈਨੂੰ ਹੀ ਕਹਿਨੀ ਆ ਮਾਂ। ਨਾਲੇ ਉਹਦੀ ਇਹ ਗਲਤ ਗੱਲ ਹੈ ਜਿਹੜੀ ਆ ਕੇ ਉਹਨੇ ਤੇਰੇ ਲਵੇ ਗੱਲ ਕਰਤੀ।
ਚੱਲ ਕੋਈ ਨਾ ਪੁੱਤ, ਤੂੰ ਗੁੱਸਾ ਨਾ ਕਰ, ਮੇਰੇ ਨਾਲ ਤਾਂ ਰੋਜ਼ ਹੀ ਐਂ ਚਿਰ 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 ਹੁੰਦੇ ਆ ਜਿੱਦਾਂ ਦਾ ਛੋਟਾ ਵਿਆਹ ਹੈਗਾ।
ਜਿੱਦੇ ਦਾ ਛੋਟਾ ਵਿਆਹ ਹੈ ਫਿਰ ਵੱਡੀ ਨੂੰ ਸਰੀਕਾ ਹੋ ਗਿਆ ਛੋਟੀ ਦਾ, ਹੋਰ ਕੀ।
ਹੋਰ ਕਦੇ ਬਿਸਤਰਿਆਂ ਪਿੱਛੇ, ਕਦੇ ਕਾਸੇ ਪਿੱਛੇ, ਕਦੇ ਕਾਸੇ ਪਿੱਛੇ, ਨਾ ਤਾਂ ਕਿੜਕੜ ਮੁੱਕਦੀ ਕੋਈ ਨਹੀਂ।
ਕਿਉਂ ਬਿਸਤਰੇ ਆਪਣੇ ਘਰੇ ਹੈ ਨਹੀਂਗੇ? ਬਿਸਤਰੇ ਕਿਵੇਂ?
ਓਹੋ ਕਹਿੰਦੀ ਕਿ ਉਹਨੂੰ ਕਹਿ ਦੇ ਛੋਟੀ ਨੂੰ, ਉਹ ਕੱਢ ਕੇ ਦੇ ਦੂ ਵੱਡੀ ਆਦੀ।
ਬਿਸਤਰਾ ਕਾਹਤੋਂ ਕੱਢਣਾ ਸੀ?
ਵੀ ਚੱਲ ਤੇਰੇ ਪ੍ਰਾਹੁਣਾ ਆਊਗਾ, ਉਹ ਤਾਂ ਆਇਆ ਨਹੀਂ।
ਮਾਂ, ਤੇਰੀ ਪੇਟੀ 'ਚ ਬਿਸਤਰੇ ਹੈ ਨਹੀਂਗੇ?
ਮੇਰੀ ਪੇਟੀ 'ਚ ਹੈਗੇ ਆ, ਉਹ ਕਹਿੰਦੀ ਵੀ ਨਵਾਂ ਲਾਇਓ, ਅਣ ਲੱਗ ਲਾਵਾਂਗੇ ਕਹਿੰਦੀ ਪ੍ਰਾਹੁਣੇ ਦੇ। ਮੈਂ ਚੱਲ ਠੀਕ ਹੈ।
ਫੇਰ ਕਿਹਦੀ ਪੇਟੀ 'ਚੋਂ ਕੱਢਿਆ ਬਿਸਤਰਾ?
ਕੱਢੇ ਨਹੀਂ ਹਜੇ, ਪ੍ਰਾਹੁਣਾ ਤਾਂ ਆਇਆ ਨਹੀਂ।
ਫਿਰ ਕੀ ਲੋੜ ਹੈ ਬਿਸਤਰਾ ਕੱਢਣ ਦੀ? ਨਾਲੇ ਪ੍ਰਾਹੁਣਾ ਕੀ ਪਹਿਲੀ ਵਾਰ ਆਊਗਾ ਮਾਂ?
ਪ੍ਰੀਤ ਤਾਂ ਕਹਿੰਦੀ ਮੈਂ ਬਿਸਤਰਾ ਕੱਢ ਦਿੰਨੀ ਹੈਗੀ, ਉਹਨੇ ਤਾਂ ਕੋਈ ਜਵਾਬ ਨਹੀਂ ਦਿੱਤਾ। ਭਾਂਡੇ ਤਾਂ ਹੁਣ ਮੇਰੇ ਵੀ ਸਾਰੇ ਲੱਗੇ ਹੋਏ ਨੇਗੇ, ਹੈਂ, ਬਿਸਤਰੇ ਵੀ ਲੱਗੇ ਆ, ਉਹਦੇ ਵੀ ਲੱਗੇ ਆ, ਵੱਡੀ ਦੇ ਲੱਗੇ ਨਾ ਇਹ ਤਾਂ।
ਮਾਂ, ਲੱਗੇ ਤਾਂ ਹੈਗੇ ਨੇ, ਛੋਟੀ ਦੇ ਤੇ ਜਿਹੜੀ ਦੇ ਹੈਗੇ ਨੇ ਆਣ ਲੱਗ, ਉਹਦੇ ਤਾਂ ਰਹਿਣ ਦੋ। ਹੁਣ ਸਾਰਿਆਂ ਦੀ ਪੇਟੀ ਨੂੰ ਤੁਸੀਂ ਹੱਥ ਲਾਈ ਜਾਉਂਗੀਆਂ।
ਕੀ ਕਰਾਂ ਬਈ, ਮੈਂ ਕਿਹਦੀ ਮੰਨਾਂ ਕਿਹਦੀ ਛੱਡਾਂ?
ਹੱਕ ਤਾਂ ਵੱਡੀ ਦਾ ਹੀ ਆ ਹਲੇ, ਮਨ ਉਹ ਨਾ ਕਰੇ ਭਾਵੇਂ। ਐਂ ਕਰ ਲਿਆ ਕਰਨ ਫਿਰ, ਜਦੋਂ ਆਪਦੇ ਰਿਸ਼ਤੇਦਾਰ ਆਉਂਦੇ ਨੇ ਆਪਦੇ ਆਪਦੇ ਬਿਸਤਰੇ ਕੱਢ ਲਿਆ ਕਰਨ, ਮੇਰੇ ਵਾਰੀ ਤੁਸੀਂ ਕੱਢ ਦਿਆ ਕਰੋ।
ਨਾ, ਛੋਟੀ ਤਾਂ ਆਪਦੀ ਕੱਢਦੀ ਹੁੰਦੀ ਆ ਕੀ ਆਪਦੇ ਜਦੋਂ
ਨਾ ਉਹ ਛੋਟੀ ਨੂੰ ਹੀ ਬਿਸਤਰੇ ਖਰਾਬ ਕਰਾਈ ਜਾਂਦੇ। ਮਾਂ, ਤੇਰੇ ਸੁੱਖ ਨਾਲ ਕਿੰਨੇ 52 51 ਬਿਸਤਰੇ ਦੇ ਰਹੇ ਉਦੋਂ।
ਮੈਂ ਤਾਂ ਕੁਝ ਵੀ ਨਹੀਂ ਕਹਿੰਦੀ ਪੁੱਤ, ਉਹ ਤਾਂ ਆਪ ਹੀ ਕੱਢ ਦਿੰਦੀ ਆ, ਮੈਂ ਤਾਂ ਕਿਸੇ ਨੂੰ ਨਹੀਂ ਕਹਿੰਦੀ ਵਿਛਾਓ ਨਾ ਵਿਛਾਓ, ਕੱਢ ਲਓ ਪੇਟੀ ਚੋਂ, ਪਰ ਇਹਨਾਂ ਦੇ ਸਰੀਕੇ ਨਹੀਂ ਮੁੱਕਦੇ।
ਮੈਂ ਤਾਂ ਕੋਈ ਨਹੀਂ ਹਾਲੇ ਤੱਕ ਆਪਦੀ ਸੱਸ ਵਾਲੇ ਵਰਤਦੀਆਂ। ਮੈਂ ਨਹੀਂ ਕਦੇ, ਜਿਹੜੇ ਤਾਂ ਦਿੱਤੇ ਦੀ ਪਏ ਨੇ, ਉਹਨੇ ਨਹੀਂ ਕਦੇ ਕੱਢਣ ਦਿੱਤਾ ਮੈਨੂੰ ਕੋਈ ਬਿਸਤਰਾ।
ਵਧੀਆ ਪੁੱਤ, ਸਾਂਭ ਕੇ ਰੱਖੀ, ਕੰਮ ਆਉਂਦੇ ਨੇਗੇ। ਮੈਂ ਤੈਨੂੰ ਦੱਸਾਂ, ਪਹਿਲਾਂ ਤਾਂ ਬਹੁਤ ਏਕਾ ਸੀ ਇਹਨਾਂ ਦਾ, ਆ ਹੁਣੇ ਹੀ ਪਤਾ ਨਹੀਂ ਕਿਉਂ ਹੋ ਗਿਆ।
ਕੀ ਪਤਾ ਹੈ, ਐਂ ਸਰੀਕਾ ਹੋ ਜਾਂਦਾ ਬਸ।
ਚੱਲ ਪੁੱਤ, ਮੈਂ ਤਾਂ ਤੈਨੂੰ ਸਮਝਾਉਣਾ ਸੀ, ਠੀਕ ਹੈ ਨਾ? ਹੁਣ ਤੂੰ ਇਹਨਾਂ ਦੀ ਮਾੜੇ
ਸਮਝਾਉਣ ਨੂੰ ਮੈਂ ਕਿਹੜਾ ਗੋਲੀ ਮਾਰਦੀ ਆ, ਮੈਂ ਤਾਂ ਕਿਸੇ ਨੂੰ ਟੋਕਦੀ ਨਹੀਂ ਹੈਗੀ, ਕੁਛ ਮਰਜ਼ੀ ਕਰਨਾ
ਚੱਲ ਕੋਈ ਨਹੀਂ, ਤੂੰ ਤਾਂ 4 ਦਿਨ ਆਈ ਆ, ਜਿਹੜਾ ਰਹਿਣਾ ਵਧੀਆ ਰਹੀ।
ਆਹ।
ਮੈਂ ਹੁਣ ਉਹਨੂੰ ਕਹਿ ਦਿੰਦੀ ਆ ਭਾਈ ਮੇਰੀ ਧੀ ਨੂੰ ਨਾ ਹਾਂ, ਆਰਾਮ ਕਰ ਲੈ ਪੁੱਤ।
ਪੈਣੀ ਆ ਮੈਂ ਤਾਂ ਬਿੰਦਕ। ਉਰੇ ਨਾ ਕੋਈ ਬੜੇ ਆ ਕੇ ਆਪਦਾ ਉਧਰ ਹੀ ਪੈ ਜਾਣ ਜਿਹਨੇ ਪੈਣਾ।
ਚੰਗਾ ਪੁੱਤ।
ਚੁਗਲਖੋਰ ਨੇ ਚੁਗਲੀ ਵੀ ਲਾਤੀ ਮਿੰਟ ਚ ਲੈ।